ਦੀਪਕ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, Giani Harpreet Singh ਜੀ ਨੇ ਆਪਣੇ ਅਸਤੀਫੇ ਦੇ ਸੰਦਰਭ ਵਿੱਚ ਕੀ ਗੱਲ ਆਖੀ ਹੈ ਜੀ?
Giani Harpreet Singh ਹੋਰਾਂ ਦਾ ਅਸਤੀਫਾ ਇੱਕ ਵਾਰ ਮੁੜ ਕੇ ਚਰਚਾ ਵਿੱਚ ਹੈ।
ਹੂੰ
ਆਪਾਂ ਲੰਘੇ ਕੱਲ ਇੱਕ ਬੈਠਕ ਦੇ ਹਵਾਲੇ ਨਾਲ ਆਪਾਂ ਗੱਲ ਸਾਂਝੀ ਆਪਣੇ ਸਰੋਤਿਆਂ ਦਰਸ਼ਕਾਂ ਨਾਲ ਕਰ ਚੁੱਕੇ ਹਾਂ ਕਿ ਕੱਲ ਕਿਹਾ ਤਾਂ ਇਹ ਗਿਆ ਕਿ ਅਚਨਚੇਤ ਅਸੀਂ ਇਕੱਠੇ ਹੋਏ ਹਾਂ, ਪਰ ਇਹ ਸਾਰਿਆਂ ਨੂੰ ਪਤਾ ਸੀ ਕਿ ਅਚਨਚੇਤ ਨਹੀਂ, ਉਚੇਚ ਹੈ।
ਹੂੰ ਹੂੰ ਹੂੰ
ਸੋ ਉਚੇਚ ਨਾਲ ਉਸ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਘਰੇ ਇਕੱਠੇ ਹੋਣਾ, ਸਿੰਘ ਸਾਹਿਬਾਨ ਦਾ ਆਉਣਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ ਆਉਣਾ, ਬਲਵਿੰਦਰ ਭੁੰਦੜ ਹੋਰਾਂ ਦਾ ਆਉਣਾ, ਔਰ ਇਹ ਸਪਸ਼ਟ ਰੂਪ 'ਚ ਗੱਲ ਸਾਹਮਣੇ ਆ ਗਈ ਸੀਗੀ ਲਗਭਗ ਕਿ ਉਹ ਸੁਨੇਹਾ ਲੈ ਕੇ ਆਏ ਨੇ ਧਾਮੀ ਜੀ ਔਰ ਭੁੰਦੜ ਹੋਰੀ ਕਿ ਲਓ ਜੀ, ਤੁਸੀਂ ਕਹਿੰਦੇ ਸੀ ਅਸਤੀਫਾ ਦੇ ਕੇ ਆਏ, ਹੁਣ ਤਾਂ ਸੁਖਬੀਰ ਨੇ ਅਸਤੀਫਾ ਵੀ ਦਿੱਤਾ, ਮਾਮਲਾ ਨਿਬੇੜੋ।
ਹੂੰ ਹੂੰ
ਪਰ ਜੇ ਗੱਲ ਇੱਥੇ ਤੱਕ ਹੁੰਦੀ, ਮਾਮਲਾ ਨਿਬੇੜੋ ਤੱਕ, ਫਿਰ ਹੋ ਸਕਦਾ ਸੀਗਾ ਕਿ ਜਥੇਦਾਰ ਸਾਹਿਬ ਕਹਿੰਦੇ ਕਿ ਠੀਕ ਹੈ, ਹੁਣ ਅਸੀਂ ਮਾਮਲਾ ਛੇਤੀ ਨਿਬੇੜ ਦਾਂਗੇ। ਬੇਸ਼ੱਕ ਕਿਹਾ ਬਾਹਰ ਆ ਕੇ ਇਹ ਗਿਆ ਕਿ ਨਹੀਂ, ਅਜਿਹੀ ਕੋਈ ਗੱਲ ਨਹੀਂ, ਇਹ ਤਾਂ ਰਸਮੀ ਤੌਰ ਤੇ ਮਿਲ ਗਏ, ਚਾਹ ਦੇ ਕੱਪ ਤੇ ਗੱਲਾਂ ਹੋ ਗਈਆਂ, ਅਜਿਹਾ ਕੁਝ ਨਹੀਂਗਾ, ਪ੍ਰਕਿਰਿਆ ਆਪਣੇ ਅਨੁਸਾਰ ਚੱਲੇਗੀ।
ਹੂੰ ਹੂੰ ਜੀ।
ਪਰ ਹੁਣ ਜੋ ਜਾਣਕਾਰੀ ਪੁਖਤਾ ਤੌਰ ਤੇ ਬਾਹਰ ਆਈ ਆ ਜਾਂ ਜੋ ਜਾਣਕਾਰੀ ਅੰਦਰਲੀ ਮਿਲੀ ਆ, ਉਹਦੇ ਹਵਾਲੇ ਨਾਲ ਇਹ ਸਪਸ਼ਟ ਹੈ ਕਿ ਉੱਥੇ ਇੱਕ ਵਾਰ ਫਿਰ ਜਥੇਦਾਰ ਸਾਹਿਬਾਨ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਜੀ ਮਾਮਲਾ ਨਿਬੇੜੋ ਵੀ ਤੇ ਨਿਬੇੜੋ ਵੀ ਧਾਰਮਿਕ ਤਨਖਾਹ ਦੇ ਰੂਪ 'ਚ।
ਹੂੰ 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 ਹੂੰ
ਇਸ ਪਹਿਲੂ ਤੇ ਫਿਰ ਇਸ ਨੁਕਤੇ ਤੇ ਚਰਚਾ ਜਦੋਂ ਹੋਈ ਤੇ ਉੱਥੇ ਲਗਭਗ ਦਬਾਅ ਦੀ ਸਥਿਤੀ 'ਚ ਫਿਰ Giani Harpreet Singh ਤੇ, ਕਿਉਂਕਿ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਲਗਾਤਾਰ ਚਾਹੇ ਉਹ ਵਿਰਸਾ ਸਿੰਘ ਬਲਟੋਹਾ, ਚਾਹੇ ਉਹ ਤੋਂ ਪਹਿਲਾਂ ਮਲੂਕਾ ਬਲਟੋਹਾ ਤੇ ਹੈ ਨਾ ਭੂੰਦੜ ਹੋਰੀ, ਜਾਂ ਫੇਰ ਬਾਅਦ ਚੋਂ ਸੁਧਾਰ ਲਹਿਰ ਵਾਲੇ ਜਾਂ ਹੋਰ ਸਾਰੇ, ਜ਼ਿਆਦਾਤਰ ਉੱਧਰ ਦਾ ਰੁਖ ਕਰਦੇ ਰਹੇ ਨੇ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ Giani Harpreet Singh ਹੋਰਾਂ, ਜਦੋਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ। ਉਹਦੇ ਬਾਵਜੂਦ ਵੀ ਚਰਚਾ ਦੇ ਵਿੱਚ Giani Harpreet Singh ਰਹੇ। ਫਿਰ ਉਹਨਾਂ ਦਾ ਅਸਤੀਫਾ ਆ ਗਿਆ।
ਜੀ।
ਫਿਰ ਅਸਤੀਫੇ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਨੇ ਕਹਿਤਾ ਕਿ ਉਹਨਾਂ ਦਾ ਮਨਜ਼ੂਰ ਤਾਂ ਮੇਰਾ ਵੀ ਨਾਲ ਹੀ ਕਰ ਲਿਓ, ਅਸੀਂ ਵੀ ਤਿਆਰ ਆ, ਕਿ ਇਦਾਂ ਨਹੀਂ ਹੋਏਗਾ।
ਹੂੰ ਹੂੰ
ਐਸਜੀਪੀਸੀ ਨੇ ਸਫਾਈ ਦਿੱਤੀ ਕਿ ਨਹੀਂ ਕਰ ਰਹੇ।
ਜੀ।
ਮਾਮਲਾ ਠੰਡਾ ਚਲਾ ਗਿਆ। ਸੋ ਇੱਕ ਵਾਰ ਫੇਰ Giani Harpreet Singh ਆਪਣੇ ਅਸਤੀਫੇ ਦੇ ਨਾਲ ਚਰਚਾ 'ਚ ਨੇ।
ਹੂੰ ਹੂੰ
ਉਹਦਾ ਕਾਰਨ ਇਹ ਹੈ ਕਿ ਤੁਸੀਂ ਇਹ ਦੇਖੋ, ਇਹ ਸਾਰੀ ਪ੍ਰਕਿਰਿਆ ਦੇ ਬਾਵਜੂਦ ਵੀ ਨਿਸ਼ਾਨੇ ਤੇ ਉਹ ਲਗਾਤਾਰ ਰਹੇ।
ਜੀ।
ਰੋਜ਼ ਨਿਸ਼ਾਨੇ 'ਚ, ਚਾਹੇ ਮਤਲਬ ਕਿ ਦਿੱਲੀ ਤੋਂ ਬੈਠ ਕੇ ਇਹਨਾਂ ਦੇ ਲੀਡਰ ਬੋਲ ਰਹੇ ਹੋਣ ਸਰਨੇ ਹੋਰੀ, ਚਾਹੇ ਬਲਟੋਹੇ ਹੋਰੀ ਬੋਲ ਰਹੇ ਹੋਣ, ਤੇ ਇੱਥੋਂ ਤੱਕ ਕਿ ਅੱਜ ਇੱਕ ਵੀਡੀਓ ਸਾਹਮਣੇ ਆ ਰਹੀ ਹੈ ਤਖਤ ਸ੍ਰੀ ਪਟਨਾ ਸਾਹਿਬ ਦੇ ਸਿੰਘ ਸਾਹਿਬ ਜਥੇਦਾਰ ਰਣਜੀਤ ਸਿੰਘ ਗੌਹਰ ਹੋਰਾਂ ਦੀ।
ਹੂੰ ਹੂੰ
ਰਣਜੀਤ ਸਿੰਘ ਗੌਹਰ ਹੋਰੀ ਕਹਿੰਦੇ ਜੀ ਕਿ ਇਹ Giani Harpreet Singh ਦਬਾ ਰਹੇ ਨੇ ਜੀ ਸਾਰਿਆਂ ਨੂੰ, ਉਹ ਜਾਣ ਕੇ ਲਟਕਾ ਰਹੇ ਨੇ ਜੀ, ਉਹ ਤਲਖ ਹੋ ਜਾਂਦੇ ਨੇ ਜੀ, ਹੈਂ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਜੀ ਜਾਇਦਾਦਾਂ ਦੀ। ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ।
ਹੂੰ ਹੂੰ
ਸੋ ਇਹ ਸਵਾਲ ਤੋਂ ਪਹਿਲਾਂ ਲੰਘੇ ਕੱਲ ਜਿਹੜੀ ਬੈਠਕ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਉਹਦੇ ਵਿੱਚ ਜਦੋਂ ਫਿਰ ਇਹ ਸਵਾਲ ਆਇਆ ਕਿ ਜੀ ਤੁਸੀਂ ਇੰਜ ਨਹੀਂ ਇੰਜ ਦੀ ਤਨਖਾਹ ਲਾਓ, ਐਦਾਂ ਨਹੀਂ ਐਦਾਂ ਨਿਬੇੜੋ, ਤੇ Giani Harpreet Singh ਨੇ ਕਿਹਾ, ਕਹਿੰਦੇ ਭਾਈ ਜੇ ਆਪਣੇ ਹਿਸਾਬ ਨਾਲ ਹੀ ਕਰਾਉਣਾ, ਮੇਰਾ ਅਸਤੀਫਾ ਪਿਆ, ਫਿਰ ਮਨਜ਼ੂਰ ਕਰ ਲਓ,
ਜੀ। ਜੀ। ਹੂੰ।
ਲਾ ਲਓ। ਮਤਲਬ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਆਪ ਹੀ ਕਰਨਾ ਫੈਸਲਾ, ਤੁਸੀਂ ਤਖਤਾਂ ਦੇ ਹਵਾਲੇ ਛੱਡੇ ਨਹੀਂ ਰਹੇ, ਤੁਸੀਂ ਮਰਿਆਦਾ ਦੇ ਅਨੁਸਾਰ ਚੱਲਣਾ ਹੀ ਨਹੀਂ ਚਾਹੁੰਦੇ, ਫਿਰ ਕਹਿੰਦੇ ਮੇਰਾ ਅਸਤੀਫਾ ਪਿਆ ਨਾ ਤੁਹਾਡੇ ਕੋਲ ਦਿੱਤਾ ਹੋਇਆ, ਐਸਜੀਪੀਸੀ ਦੇ ਪ੍ਰਧਾਨ ਉੱਥੇ ਨੂੰ ਸ਼੍ਰੋਮਣੀ ਕਮੇਟੀ ਨੇ ਮਨਜ਼ੂਰ ਕਰਨਾ, ਤੇ ਕਹਿੰਦੇ ਕਿ ਮਨਜ਼ੂਰ ਕਰ ਲਓ, ਲਾ ਲਓ ਆਪਣੀ ਮਰਜ਼ੀ ਦਾ ਜਿਹਨੂੰ ਲਾਉਣਾ।
ਜੀ। ਜੀ। ਹੂੰ। ਜੀ।
ਅਸਲ 'ਚ ਆਪਾਂ ਕੱਲ ਵੀ ਗੱਲ ਕਰ ਰਹੇ ਸੀ ਕਿ akali dal ਨੂੰ ਇਹੀ ਲੱਗਦਾ ਸੀ ਕਿ ਕਿ ਜਥੇਦਾਰ ਤਾਂ ਹੁਣ ਆਪਾਂ ਚਲਾਉਂਦੇ ਆ, ਜਥੇਦਾਰ ਨੂੰ ਤਾਂ ਆਪਾਂ ਲਾਉਂਦੇ ਆ।
ਹੂੰ।
ਇਹ ਆਦਤ ਪੈ ਗਈ ਸੀ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ ਤੇ ਆ ਚੰਦੂ ਮਾਜਰਾ ਐਂਡ ਸਾਰੀ ਪਾਰਟੀ ਨੂੰ।
ਜੀ।
ਸੋ ਹੁਣ ਜਦੋਂ ਜਥੇਦਾਰ ਸਾਹਿਬਾਨ ਨੇ ਮਰਿਆਦਾ ਦੇ ਅਨੁਸਾਰ ਡਿੰਗ ਪੁੱਟੀ, ਬੇਸ਼ੱਕ ਇਹ ਪਹਿਲੂ ਸਾਰੀਆਂ ਧਿਰਾਂ ਬਾਚਦੀਆਂ ਨੇ ਕਿ ਲਟਕਾਉਣ ਦੀ ਲੋੜ ਨਹੀਂ ਹੈ ਹੁਣ, ਹੁਣ ਇਸ ਨੂੰ ਤਣ ਪੱਤਣ ਲਾਉਣ ਦੀ ਲੋੜ ਹੈ, ਜਦੋਂ ਕਿ ਅਜੇ ਕਈ ਪਹਿਲੂ ਆਉਣੇ ਬਾਕੀ ਨੇ।
ਹੂੰ ਹੂੰ।
ਸੱਚਾਈ ਇਹ ਵੀ ਹੈ ਕਿ ਅਜੇ ਤਾਂ ਉਹ ਜਥੇਦਾਰ ਜਿਨ੍ਹਾਂ ਨੇ ਮਨਜ਼ੂਰੀਆਂ ਦਿੱਤੀਆਂ, ਬਾਦਲਾਂ ਦੇ ਘਰੇ ਗਏ, ਡੇਰਾ ਸਿਰਸਾ ਮੁਖੀ ਨੂੰ ਮਾਫੀਆਂ ਦਿੱਤੀਆਂ, ਉਹਨਾਂ ਦਾ ਜੇ ਕੇਸ ਕਹਾਣੀ ਆਈ ਹੋ ਨਹੀਂ ਕਿ ਉਹਨਾਂ ਦਾ ਕੀ ਬਣਨਾ, ਉਸ ਹਵਾਲੇ ਨਾਲ ਕਿੰਨੇ ਦੋਸ਼ ਵੱਡੇ ਨੇ, ਕਿੰਨੇ ਕਿਸ ਪੱਧਰ ਤੇ, ਔਰ ਇਹ ਜਾਣ ਕੇ ਘੜਿਆ ਜਾ ਰਿਹਾ ਨਵੀਂ ਪਨੀਰੀ ਨੂੰ ਖਾਸ ਕਰਕੇ ਸੁਨੇਹਾ ਦੇਣ ਲਈ ਕਿ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਸਜ਼ਾ ਲੱਗ ਸਕਦੀ ਹੈ।
ਜੀ। ਜੀ। ਹੂੰ।
ਅਕਾਲ ਤਖਤ ਸਾਹਿਬ ਸਿੱਖ ਪੰਥ ਦੀ ਰਾਜਨੀਤੀ ਦੀ ਨੁਮਾਇੰਦਗੀ ਕਰਦਾ
ਜੀ।
ਇਸ ਲਈ ਤਖਤਾਂ ਦਾ ਆਪਣਾ ਇੱਕ ਅਹਿਮ ਰੋਲ ਹੈ ਸਿੱਖ ਰਾਜਨੀਤੀ 'ਚ, ਸਿੱਖ ਧਰਮ 'ਚ, ਸਿੱਖ ਕੌਮ 'ਚ।
ਜੀ।
ਇਸ ਲਈ ਇੱਥੋਂ ਧਾਰਮਿਕ ਤੇ ਰਾਜਨੀਤਿਕ ਫੈਸਲੇ ਪਹਿਲਾਂ ਵੀ akali dal ਨੂੰ ਇਕੱਠਿਆਂ ਕਰਨ ਦੇ ਸੁਨੇਹੇ ਇਸੇ ਫਸੀਲ ਤੋਂ ਪੜ੍ਹੇ ਜਾਂਦੇ ਰਹੇ ਨੇ।
ਜੀ।
ਸੋ ਇਸ ਲਈ Giani Harpreet Singh ਦਾ ਅਸਤੀਫਾ ਮੁੜ ਕੇ ਚਰਚਾ 'ਚ ਆਈ। ਉਹਨਾਂ ਨੇ ਇੱਕ ਤਰ੍ਹਾਂ ਨਾਲ ਫੇਰ ਬਾਦਲ ਧੜੇ ਨੂੰ, ਸ਼੍ਰੋਮਣੀ ਕਮੇਟੀ ਨੂੰ ਕਹਿਤਾ ਕਿ ਜੇ ਆਪਣੀ ਮਰਜ਼ੀ ਦੇ ਹਿਸਾਬ ਨਾਲ ਫੈਸਲੇ ਕਰਾਉਣੇ ਫਿਰ ਮੇਰਾ ਅਸਤੀਫਾ ਮਨਜ਼ੂਰ ਕਰ ਲਓ।
ਹੂੰ।
ਸੋ ਇਸ ਲਈ Giani Harpreet Singh ਹੀ ਨਿਸ਼ਾਨੇ ਤੇ ਨੇ ਜਾਂ Giani Harpreet Singh ਹੀ ਚਲਾ ਰਹੇ ਨੇ, ਇਹ ਚਰਚਾ ਇੱਕ ਵਾਰ ਫਿਰ ਤੁਰ ਪਈ।
ਹੂੰ। ਦੀਪਕ ਜੀ, ਅਸਤੀਫਿਆਂ ਦੀ ਗੱਲ ਜੇ ਜਾਰੀ ਰੱਖੀਏ, ਇੱਧਰ ਐਨ ਕੇ ਸ਼ਰਮਾ ਤੇ ਅਨਿਲ ਜੋਸ਼ੀ ਨੇ ਵੀ ਅਸਤੀਫੇ ਦਿੱਤੇ ਨੇ, ਤੇ ਕੀ ਉਹਨਾਂ ਨੇ ਵੀ ਜਿਹੜੇ ਅਸਤੀਫੇ ਦਿੱਤੇ ਉਹ ਸੁਖਬੀਰ ਬਾਦਲ ਦੀ ਸਕਰਿਪਟ ਪੜ੍ਹ ਕੇ ਇਹ ਦਿੱਤੇ ਹੋਏ ਅਸਤੀਫੇ ਨੇ?
ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਆਇਆ, ਅਸਤੀਫਿਆਂ ਦੀ ਤੁਸੀਂ ਗੱਲ ਕਰ ਰਹੇ ਹੋ ਨਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਆਇਆ, ਉਹਨਾਂ ਦੇ ਅਸਤੀਫੇ ਦੇ ਹੱਕ ਦੇ ਵਿੱਚ ਯੂਥ akali dal ਵਾਲੇ ਆ ਗਏ, ਹੈ ਮਹਿਲਾ ਵਿੰਗ ਵਾਲੇ ਆ ਗਏ, ਜ਼ਿਲ੍ਹਾ ਪ੍ਰਧਾਨ, ਹੋਰ ਸ਼੍ਰੋਮਣੀ ਕਮੇਟੀ ਦੇ ਮੈਂਬਰ, ਪਤਾ ਨਹੀਂ ਭੁੰਦੜ ਸਾਹਿਬ ਕਹਿੰਦੇ ਕਿ ਮੇਰਾ ਤਾਂ ਫੋਨ ਨਹੀਂ ਠੰਡਾ ਹੋ ਰਿਹਾ ਕਿ ਕਿਤੇ ਫਟ ਨਾ ਜਾਵੇ, ਇੰਨਾ ਗਰਮ ਹੋ ਗਿਆ ਕਿ ਅਸਤੀਫਿਆਂ ਲਈ ਫੋਨ ਦਰ ਫੋਨ ਆ ਰਹੇ ਨੇ।
ਜੀ। ਹੂੰ। ਹੂੰ।
ਫਿਰ ਵਰਕਿੰਗ ਕਮੇਟੀ ਨੇ ਖੁਦ ਕਹਿਤਾ ਕਿ ਜੀ ਜੇ ਸੁਖਬੀਰ ਬਾਦਲ ਜੀ ਆਪਣੇ ਉਹਦੇ ਪਰ ਫੈਸਲਾ ਨਹੀਂ ਲੈਂਦੇ ਅਸਤੀਫੇ ਤੇ, ਅਸੀਂ ਵੀ ਅਸਤੀਫੇ ਦੇ ਦਿਆਂਗੇ।
ਜੀ ਹੂੰ।
ਹੁਣ ਇਹ ਸਾਰੇ ਜਿਹੜੇ ਅਸਤੀਫੇ ਨੇ ਵਿਜੇ ਜੀ, ਇਹ ਸਿਰਫ ਤੇ ਸਿਰਫ ਇਹ ਦੱਸ ਰਹੇ ਨੇ ਕਿ ਅਸੀਂ ਸੁਖਬੀਰ ਬਾਦਲ ਦੇ ਨਾਲ ਖੜੇ ਹਾਂ, ਤਖਤ ਸਾਹਿਬ ਜੋ ਮਰਜ਼ੀ ਫੈਸਲਾ ਲੈਣ, ਉਹਨੂੰ ਤਨਖਾਹੀਆ ਕਰਾਰ ਦਿੱਤਾ ਹੋਵੇ, ਅਸੀਂ ਤਾਂ ਸੁਖਬੀਰ ਬਾਦਲ ਦੇ ਸੱਚੇ ਸਿਪਾਹੀ ਬਣਨਾ, ਅਸੀਂ ਦਸਮ ਪਿਤਾ ਦੇ ਸਿਪਾਹੀ ਨਹੀਂ ਬਣਨਾ।
ਜੀ, ਹੂੰ ਹੂੰ। ਜੀ।
ਸੋ ਆਹ ਜਿਹੜਾ ਸਾਬਤ ਕਰਨ ਦੀ ਪ੍ਰਕਿਰਿਆ ਇੱਕ ਵੱਖਰੇ ਫਰੇਮ 'ਚ ਹੈ।
ਹੂੰ ਹੂੰ।
ਪਰ ਦੋਏ ਲੀਡਰ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ, ਅਨਿਲ ਜੋਸ਼ੀ ਤੇ ਐਨ ਕੇ ਸ਼ਰਮਾ ਉਹ ਵੀ ਸੁਖਬੀਰ ਬਾਦਲ ਦੀ ਉਹ ਟੀਮ 'ਚ ਨੇ, ਉਹ ਵੀ akali dal ਬਾਦਲ 'ਚ ਸੀ, ਪਰ ਉਹਨਾਂ ਦੇ ਅਸਤੀਫੇ ਅਜਿਹੇ ਅਸਤੀਫੇ ਨਹੀਂ ਜਿਹੋ ਜਿਹੇ ਆਹ ਅਸਤੀਫਿਆਂ ਦੀ ਮੈਂ ਗੱਲ ਕਰ ਰਿਹਾ ਕਿ ਯੂਥ ਵਾਲਿਆਂ ਨੇ ਕਹਿਤਾ, ਮਹਿਲਾ ਵਿੰਗ ਨੇ ਕਹਿਤਾ, ਵਰਕਿੰਗ ਕਮੇਟੀ ਨੇ ਕਹਿਤਾ।
ਜੀ, ਹੂੰ ਹੂੰ
ਉਹਨਾਂ ਦੇ ਅਸਤੀਫਿਆਂ ਦੇ ਪਿੱਛੇ ਇੱਕ ਹੋਰ ਤਰ੍ਹਾਂ ਦੀ ਰਣਨੀਤੀ ਹੈ।
ਜੀ।
ਅਨਿਲ ਜੋਸ਼ੀ ਤੇ ਐਨ ਕੇ ਸ਼ਰਮਾ ਦੋਵਾਂ ਦੇ ਅਸਤੀਫਿਆਂ ਦਾ ਹਵਾਲਾ ਦਿੰਦਿਆਂ ਉਹਨਾਂ ਦੀ ਟਿੱਪਣੀਆਂ ਤੇ ਗੌਰ ਕਰੋ।
ਹੂੰ ਹੂੰ
ਉਹ ਕਹਿੰਦੇ ਜੀ ਅਸੀਂ ਅਸਤੀਫੇ ਇਸ ਲਈ ਦੇ ਰਹੇ ਹਾਂ ਕਿਉਂਕਿ ਸ਼੍ਰੋਮਣੀ akali dal ਹੁਣ ਪੰਥ ਦੇ ਮਸਲੇ 'ਚ ਉਲਝ ਕੇ ਰਹਿ ਗਿਆ, ਹੈ ਨਾ, ਹੁਣ ਧਾਰਮਿਕ ਮਸਲੇ 'ਚ ਉਲਝ ਕੇ ਰਹਿ ਗਿਆ, ਇਹ ਜੀ ਸਾਂਝੀ ਪਾਰਟੀ ਨਹੀਂ ਰਹੀ, ਇਹ ਜੀ ਇਸ ਤਰ੍ਹਾਂ ਦੀ ਕਦਰਾਂ ਕੀਮਤਾਂ ਤੋਂ ਲਾਂਭੇ ਹੋ ਗਈ, ਇਸ ਲਈ ਇਸ ਲਈ ਇਹ ਸਕ੍ਰਿਪਟਡ ਹੈ ਜਾਂ ਉਹ ਅਗਲੀ ਰਾਜਨੀਤੀ ਦਾ ਪੈਂਡਾ ਤੈਅ ਕਰਨਾ ਚਾਹੁੰਦੇ ਆ।
ਜੀ। ਹੂੰ ਹੂੰ
ਦੇਖੋ, ਇਸ ਮੌਕੇ ਆਪਾਂ ਗੱਲ ਕਰਕੇ ਹਟੇ ਕਿ ਸਾਰਾ ਜੋ ਭਾਸ਼ਣਬਾਜ਼ੀ ਆ ਰਹੀ ਹੈ, ਚਾਹੇ ਹੁਣ ਆ ਜਥੇਦਾਰ ਜਿਹੜੇ ਰਣਜੀਤ ਸਿੰਘ ਗੌਰ ਹੋਰੀ ਨੇ ਆਪਣਾ ਤਖਤ ਸ੍ਰੀ ਪਟਨਾ ਸਾਹਿਬ ਵਾਲੇ, ਉਹ ਵੀ ਜਿਵੇਂ ਸੁਖਬੀਰ ਬਾਦਲ ਦਾ ਪੱਖ ਪੂਰ ਰਹੇ ਨੇ ਆਪਣੀ ਬਿਆਨਬਾਜ਼ੀ 'ਚ, ਉਹਨੂੰ ਬਚਾਉਣ ਦੀ ਕੋਸ਼ਿਸ਼ 'ਚ ਨੇ, ਉਸੇ ਤਰ੍ਹਾਂ ਇਹ ਦੋ ਅਸਤੀਫਿਆਂ ਦੀ ਇਬਾਰਤ ਵੀ ਜਥੇਦਾਰਾਂ ਤੇ ਦਬਾਅ ਪਾਉਣ ਵਾਲੀ ਪ੍ਰਕਿਰਿਆ ਕਿ ਲਓ ਜੀ ਜਿਹੜਾ ਹਿੰਦੂ ਵੋਟ ਖੜਾ ਜੀ akali dal ਦੇ ਨਾਲ ਉਹ ਵੀ ਦੂਰ ਹੋ ਜਾਊਗਾ ਜੀ, ਆ ਹਿੰਦੂ ਲੀਡਰ ਛੱਡ ਛੱਡ ਜਾਣ ਲੱਗੇ ਜੀ, ਇਸ ਲਈ ਮਾਮਲਾ ਛੇਤੀ ਨਿਬੇੜੋ।
ਜੀ। ਹੂੰ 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 ਜੀ।
ਜਿੱਦਣ ਐਨ ਕੇ ਸ਼ਰਮਾ ਨੇ ਜਾਂ ਅਨਿਲ ਜੋਸ਼ੀ ਨੇ akali dal ਜੁਆਇਨ ਕੀਤਾ ਸੀ, ਉਦੋਂ ਨਹੀਂ ਪਤਾ ਸੀ ਕਿ ਸ਼੍ਰੋਮਣੀ akali dal ਤਾਂ ਸਿੱਖ ਪੰਥ ਦੀ, ਸਿੱਖ ਕੌਮ ਦੀ, ਪੰਜਾਬੀਅਤ ਦੀ ਰਾਜਨੀਤੀ ਕਰਨ ਲਈ ਜਨਮਿਆ, ਨਾ ਕਿ ਕਿਸੇ ਹੋਰ ਹਵਾਲੇ ਨਾਲ।
ਹੂੰ ਜੀ।
ਹਾਂ, ਜਦੋਂ ਕੌਮ ਦਾ ਸਿਧਾਂਤ ਆਊਗਾ, ਪੰਥ ਦਾ ਸਿਧਾਂਤ ਆਊਗਾ, ਉਹਦੇ ਲਈ ਪਹਿਲ ਕਦਮੀ ਇਹ ਹੋਣੀ ਚਾਹੀਦੀ ਹੈ। ਜਦੋਂ ਪੰਜਾਬ ਦਾ ਮਸਲਾ ਆਊਗਾ ਤਾਂ ਪੰਜਾਬ ਲਈ ਪਹਿਲ ਕਦਮੀ ਹੋਣੀ ਚਾਹੀਦੀ ਹੈ, ਫਿਰ ਪੰਜਾਬ ਦੇ ਵਿੱਚ ਆਪਾਂ ਸਾਰੇ ਆਉਂਦੇ ਹਾਂ।
ਜੀ।
ਪਰ ਇਸ ਮੌਕੇ ਰੰਗਤ ਦੇ ਕੇ ਅਸਤੀਫਿਆਂ ਦੀ ਬਣਤਰ ਬਾਰੇ ਬਿਆਨਬਾਜ਼ੀ ਕਰਨੀ, ਕੀ ਇਹ ਸੁਖਬੀਰ ਬਾਦਲ ਦੀ ਉਹ ਸਕ੍ਰਿਪਟ ਪੜ੍ਹੀ ਜਾ ਰਹੀ ਹੈ ਕਿ ਉਹਨਾਂ ਦੇ ਅਨੁਸਾਰ ਹੈ ਕਿ ਜਥੇਦਾਰਾਂ ਤੇ ਇੱਕ ਹੋਰ ਤਰ੍ਹਾਂ ਦਾ ਦਬਾਅ ਬਣ ਜਾਵੇ, ਜਾਂ ਪੰਜਾਬ 'ਚ ਜਿਹੜਾ ਅੱਜ ਕੱਲ੍ਹ ਕਮਲ ਦਾ ਫੁੱਲ ਸੁੰਘਣ ਵਾਲਿਆਂ ਦੀ ਸੂਚੀ ਵੱਧ ਰਹੀ ਹੈ, ਇਹ ਉਧਰ ਨੂੰ ਡਿੰਗ ਪੁੱਟਦਿਆਂ ਆਪਣੀ ਨਵੀਂ ਰਾਜਨੀਤੀ ਦੀ ਤਲਾਸ਼ ਕਰ ਰਹੇ ਨੇ, ਆਪਣਾ ਨਵਾਂ ਘਰ ਭਾਲ ਰਹੇ ਨੇ ਕਿ ਇੱਧਰ ਹੁਣ ਕੁਝ ਵੱਟਣ ਖੱਟਣ ਨੂੰ ਰਿਹਾ ਨਹੀਂ, ਚਲੋ ਕਿਸੇ ਹੋਰ ਪਾਸੇ ਚੱਲੀਏ, ਜਾਂ ਉਹ ਉਹ ਸਕ੍ਰਿਪਟ ਪੜ੍ਹ ਰਹੇ ਨੇ।
ਹੂੰ ਜੀ। ਹੂੰ ਜੀ।
ਸੋ ਕੁਛ ਨਾ ਕੁਛ ਸਿਆਸਤ ਇਹਦੇ ਪਿੱਛੇ ਹੈਗੀ ਹੈ। ਸੋ ਇਹ ਸਾਰੀ ਸਿਆਸਤ ਦੇ ਵਿੱਚ ਸੁਖਬੀਰ ਬਾਦਲ ਹੀ ਕੇਂਦਰਿਤ ਹੋ ਰਹੇ ਨੇ, akali dal ਅਜੇ ਵੀ ਕੇਂਦਰਿਤ ਨਹੀਂ।
ਹੂੰ ਤੁਸੀਂ ਦੀਪਕ ਜੀ ਗੱਲ ਕੀਤੀ ਵੀ ਜਿਹੜੇ ਹੁਣ ਭਾਜਪਾ ਵੱਲ ਨੂੰ ਝੁਕਾਅ ਰੱਖਣ ਵਾਲਿਆਂ ਦੀ ਗਿਣਤੀ ਜੇ ਵੱਧਦੀ ਪਈ ਹੈ ਜਾਂ ਉੱਧਰ ਕਮਲ ਦਾ ਫੁੱਲ ਸੁੰਘਣ ਵਾਲਿਆਂ ਦੇ ਜਿਹੜੇ ਚਾਹਵਾਨ ਨੇ, ਉਹ ਜਿਹੜੀ ਜ਼ਿਮਨੀ ਚੋਣਾਂ ਹੋ ਕੇ ਹਟੀਆਂ ਨੇ, ਕੀ ਇਹਨਾਂ ਤੋਂ ਅਜਿਹਾ ਕੋਈ ਸੰਕੇਤ ਮਿਲ ਰਿਹਾ ਦੀਪਕ ਜੀ ਕਿ ਜ਼ਿਮਨੀ ਚੋਣਾਂ ਨੇ ਪੰਜਾਬ ਦੇ ਪਿੰਡਾਂ ਦੇ ਵਿੱਚ ਬੀਜੇਪੀ ਦਾ ਰਾਹ ਖੋਲ੍ਹ ਦਿੱਤਾ ਜੀ?
ਵਿਜੇ ਜੀ, ਹਾਲ ਹੀ ਦੇ ਵਿੱਚ ਪੰਜਾਬ ਦੇ ਦੇਸ਼ ਦੇ ਹਵਾਲੇ ਨਾਲ ਪੰਜਾਬ ਦੇ ਵਿੱਚ ਵੀ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਹੋ ਕੇ ਹਟੀਆਂ।
ਹਾਂਜੀ।
ਉਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਔਰ ਕਾਂਗਰਸ ਮੁਕਾਬਲੇ 'ਚ ਸੀ।
ਹੂੰ ਹੂੰ
akali dal ਇੱਕ ਸੀਟ ਵੀ ਲੈ ਕੇ ਗਿਆ, ਬੀਜੇਪੀ ਕੋਈ ਸੀਟ ਨਹੀਂ ਲੈ ਕੇ ਗਈ, ਪਰ ਤੀਜੇ ਨੰਬਰ ਦੀ ਪਾਰਟੀ ਬਣ ਕੇ ਉੱਭਰੀ।
ਜੀ। ਹੂੰ ਹੂੰ।
ਕਾਂਗਰਸ ਔਰ ਆਪ ਬਹੁਤ ਨੇੜੇ ਨੇੜੇ ਰਹੀਆਂ, ਪਰ ਉਹ ਤੋਂ ਬਾਅਦ ਜੇ ਤੀਜੇ ਨੰਬਰ ਤੇ ਕੋਈ ਆਇਆ ਅਠਾਰਾਂ ਉੱਨੀ ਪਰਸੈਂਟ ਦੇ ਗੇੜ 'ਚ ਵੋਟਾਂ ਲਿਜਾਣ ਵਾਲਾ, ਤਾਂ ਉਹ ਭਾਜਪਾ ਬਣ ਗਈ।
ਜੀ।
ਸੋ ਤੀਜੇ ਨੰਬਰ ਦੀ ਪਾਰਟੀ ਬਣ ਕੇ ਉਹਨੇ ਦਸਤਕ ਤਾਂ ਦੇ ਦਿੱਤੀ ਕਿ ਲਓ ਜੀ ਅਸੀਂ ਆ ਗਏ ਪੰਜਾਬ 'ਚ।
ਹੂੰ।
ਪਰ ਇਹ ਜਿਮਨੀ ਚੋਣਾਂ ਉਹਨਾਂ ਦਾ ਰਾਹ ਪੰਜਾਬ ਦੇ ਪਿੰਡਾਂ ਵੱਲ ਨੂੰ ਖੋਲ ਰਹੀਆਂ। ਆਪਾਂ ਕੱਲੇ ਗੱਲ ਕਰਕੇ ਹਟੇ ਹਾਂ ਕਿ ਬਰਨਾਲਾ 'ਚ ਸਭ ਤੋਂ ਘੱਟ ਵੋਟ ਪਈ ਹੈ। ਬਰਨਾਲਾ 'ਚ ਸ਼ਹਿਰੀ ਵੋਟ ਵੀ ਸੀ, ਵਪਾਰੀ ਵੋਟ ਵੀ ਸੀ, ਮਤਲਬ ਕਿ ਹਿੰਦੂ ਵੋਟ ਵੀ ਸੀ। ਉਹ ਹਲਕੇ ਦੇ ਵਿੱਚ ਵੋਟ ਘੱਟ ਪੈ ਰਹੀ ਹੈ, ਬਾਕੀ ਸਾਰੇ ਜਿਹੜੇ ਨਿਰੋਲ ਪੇਂਡੂ ਸੀ ਉਹਨਾਂ 'ਚ ਵੋਟ ਵੱਧ ਪੈ ਰਹੀ ਹੈ।
ਹੂੰ।
ਮਤਲਬ ਪੇਂਡੂ ਲੋਕ ਵੋਟ ਪਾਉਣ ਵੱਧ ਜਾਂਦੇ ਆ। ਮਹਾਰਾਸ਼ਟਰ ਦੇ ਹਵਾਲੇ ਨਾਲ ਝਾਤ ਮਾਰ ਲਓ, ਮੁੰਬਈ ਵਰਗੇ ਸ਼ਹਿਰਾਂ 'ਚ ਵੀ ਵੋਟ ਘੱਟ ਪੈ ਰਹੀ ਹੈ।
ਜੀ।
ਸ਼ਹਿਰੀ ਲੋਕ, ਇਹਦਾ ਮਤਲਬ ਵੋਟ ਆਪਣੇ ਆਪ ਨੂੰ ਜ਼ਿਆਦਾ ਸਿਆਣੇ ਸਮਝਣ ਵਾਲੇ ਲੋਕ ਵੋਟ ਪਾਉਣ ਨੂੰ ਘੱਟ ਜਾਂਦੇ ਆ, ਪਿੰਡਾਂ ਵਾਲੇ ਲੋਕ ਅਖੀਰ ਤੱਕ ਵੋਟ ਪਾਉਣ ਜਾਂਦੇ ਆ।
ਜੀ।
ਸੋ akali dal ਮੈਦਾਨ 'ਚ ਵੀ ਨਹੀਂ ਤਾਂ ਵੀ ਵੋਟਾਂ ਪਾਉਣ ਚਲੇ ਗਏ ਅਕਾਲੀਆਂ ਦੇ ਸਮਰਥਕ, ਹੈ ਨਾ।
ਹੂੰ।
ਇਹਦਾ ਮਤਲਬ ਅਗਲੇ ਕਹਿੰਦੇ ਵੋਟ ਦਾ ਹੱਕ ਤਾਂ ਵਰਤਣਾ।
ਜੀ।
ਹੁਣ ਇਸ ਪ੍ਰਕਿਰਿਆ ਨੂੰ ਜਦੋਂ ਤੁਸੀਂ ਬੀਜੇਪੀ ਵਾਲੇ ਫਰੇਮ 'ਚੋਂ ਰੱਖ ਕੇ ਦੇਖਦੇ ਹੋ ਤਾਂ ਇਸ ਵਾਰ ਇੱਕ ਵੱਖਰਾ ਰੰਗ ਦੇਖਣ ਨੂੰ ਮਿਲਿਆ।
ਹੂੰ। ਜੀ।
ਪੰਜਾਬ ਦੇ ਇਹਨਾਂ ਚਾਰ ਸੀਟਾਂ ਤੇ ਜਿਮਨੀ ਚੋਣਾਂ ਦੇ ਦੌਰਾਨ ਪਿੰਡਾਂ 'ਚ ਬੀਜੇਪੀ ਦੇ ਬਰਾਬਰ ਦੇ ਬੂਥ ਲੱਗੇ ਨਜ਼ਰ ਆਏ, ਔਰ ਉਹ ਬੂਥ ਉਵੇਂ ਹੀ ਲੱਗੇ ਹੋਏ ਸੀ ਜਿਵੇਂ ਆਮ ਆਦਮੀ ਪਾਰਟੀ ਦੇ ਲੱਗੇ ਨੇ, ਜਿਵੇਂ ਕਾਂਗਰਸ ਦੇ ਲੱਗੇ ਨੇ, ਜਾਂ ਜਿਵੇਂ ਅਕਾਲੀਆਂ ਦੇ ਲੱਗਦੇ ਸੀ।
ਹੂੰ। ਹੂੰ ਹੂੰ। ਜੀ। ਹੂੰ ਹੂੰ।
ਵਿਜੇ ਜੀ, ਉਹੀ ਉਹੀ ਟੈਂਟ ਵਾਲਿਆਂ ਤੋਂ ਟੈਂਟ ਮੰਗਾਏ ਵੀ ਸੀ, ਉਹੀ ਕੁਰਸੀਆਂ ਸੀ, ਉਹੀ ਹਲਵਾਈ ਤੋਂ ਪਕੌੜੇ ਸੀ, ਉਹੀ ਚਾਹ ਵਾਲਾ ਪਤੀਲਾ ਸੀ, ਹੈਂ, ਤੇ ਉਹੀ ਪੰਜਾਬ ਦੇ ਆਮ ਲੋਕ ਉਹਨਾਂ ਬੂਥਾਂ ਤੇ ਬੈਠੇ ਸੀ।
ਹੂੰ। ਜੀ।
ਹਾਂ, ਇੱਕ ਲੰਮੇ ਸਮੇਂ ਤੋਂ ਪੰਜਾਬ 'ਚ ਇੱਕ ਨੈਰੇਟਿਵ ਸਿਰਜਿਆ ਗਿਆ ਕਿ ਜੀ ਪੰਜਾਬ ਦੇ ਵਿੱਚ ਬੀਜੇਪੀ ਨਾਲ ਤਾਂ ਹਿੰਦੂ ਜਾ ਰਿਹਾ, ਪੰਜਾਬ 'ਚ ਤਾਂ ਜੀ ਬੀਜੇਪੀ ਦਲਿਤਾਂ ਤੇ ਦਾਅ ਖੇਡ ਰਹੀ ਹੈ, ਪੰਜਾਬ 'ਚ ਤਾਂ ਜੀ ਵਪਾਰੀ ਸਾਰੇ ਚੱਲੇ ਜੀ ਇਹਨਾਂ ਨਾਲ।
ਹੂੰ।
ਜਦੋਂ ਆਮ ਆਦਮੀ ਪਾਰਟੀ ਦੇ ਬਾਨਵੇਂ ਐਮਐਲਏ ਜਿੱਤੇ, ਉਸ ਸਮੇਂ ਵੀ ਬੀਜੇਪੀ ਚੋਣ ਲੜ ਰਹੀ ਸੀ,
ਹੂੰ। ਜੀ।
ਉਹ ਸਾਰਿਆਂ ਦੀਆਂ ਵੋਟਾਂ ਨਾਲ ਜਿੱਤੇ।
ਜੀ।
ਪੰਜਾਬ ਸਾਰਾ ਇੱਕਸਾਰ ਸੋਚ ਰਿਹਾ ਸੀ ਉਸ ਸਮੇਂ।
ਹੂੰ ਹੂੰ ਹੂੰ।
ਇਸ ਦੇ ਦੌਰਾਨ ਜਦੋਂ ਇਹ ਫਰੇਮ ਸਿਰਜਿਆ ਜਾ ਰਿਹਾ ਕਿ ਇੱਕ ਧਰਮ ਵਾਲੇ, ਇੱਕ ਫਿਰਕੇ ਵਾਲੇ ਲੋਕ ਇੱਧਰ ਨੂੰ ਵੱਧ ਜਾ ਰਹੇ ਆ ਜੀ, ਉਸ ਸਮੇਂ ਕਾਂਗਰਸ ਚੋਂ ਜਾਂ ਅਕਾਲੀਆਂ ਚੋਂ ਨਿਕਲ ਨਿਕਲ ਕੇ ਸਿੱਖ ਚਿਹਰੇ ਬੀਜੇਪੀ 'ਚ ਜਾ ਰਹੇ ਸੀ। ਮਤਲਬ ਲੀਡਰ ਸਿੱਖ ਜਾ ਰਹੇ ਨੇ ਪਰ ਵੋਟਾਂ ਹਿੰਦੂ ਪਾਉਣਗੇ, ਇਹ ਕਮਾਲ ਦਾ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਸੀ।
ਹੂੰ। ਜੀ।
ਇਹ ਸਭ ਦੇ ਦਰਮਿਆਨ ਇਸ ਵਾਰ ਰੰਗ ਬਦਲ ਗਿਆ। ਹੁਣ ਹੁਣ ਮੈਂ ਖਾਸ ਕਰਕੇ ਗਿੱਦੜਬਾਹਾ ਤੇ ਬਰਨਾਲਾ ਦੀ ਗੱਲ ਕਰ ਰਿਹਾ।
ਹੂੰ।
ਗਿੱਦੜਬਾਹਾ ਤੇ ਬਰਨਾਲਾ ਦੇ ਪਿੰਡਾਂ ਦੇ ਵਿੱਚ ਇਸ ਵਾਰ ਬੀਜੇਪੀ ਦੇ ਬੂਥ ਲੱਗੇ, ਬੀਜੇਪੀ ਦੇ ਬੈਨਰ ਲੱਗੇ, ਬੀਜੇਪੀ ਦੇ ਮੇਜ਼ ਸਜੇ, ਉਹਨਾਂ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਆਮ ਪਿੰਡਾਂ ਦੇ ਲੋਕ ਬੈਠੇ ਸੀ, ਜਿਨ੍ਹਾਂ 'ਚ ਐਸੀ ਭਾਈਚਾਰਾ ਵੀ ਨਜ਼ਰ ਆ ਸਕਦਾ ਤੁਹਾਨੂੰ, ਉਹਨਾਂ 'ਚ ਹਿੰਦੂ ਭਾਈਚਾਰਾ ਵੀ ਨਜ਼ਰ ਆ ਸਕਦਾ, ਪਰ ਉਹਨਾਂ 'ਚ ਸਿੱਖ ਭਾਈਚਾਰੇ ਨਾਲ ਸੰਬੰਧਿਤ, ਕਿਸਾਨੀ ਕਿੱਤੇ ਨਾਲ ਸੰਬੰਧਿਤ ਲੋਕ ਵੀ ਬੈਠੇ ਸੀ, ਔਰ ਉਹ ਲੋਕ ਵੀ ਬੈਠੇ ਸੀ ਜਿਹੜੇ ਦਿੱਲੀ ਨੂੰ ਟਰਾਲੀਆਂ ਲੈ ਕੇ ਗਏ ਸੀ ਕਿਸਾਨ ਅੰਦੋਲਨ ਦੇ ਦੌਰਾਨ।
ਜੀ। ਹੂੰ ਹੂੰ। ਜੀ।
ਤੇ ਫਿਰ ਪੰਜਾਬ 'ਚ ਬੀਜੇਪੀ ਦੇ ਪੈਰ ਕੌਣ ਲਾ ਰਿਹਾ?
ਹੂੰ।
ਪੰਜਾਬ 'ਚ ਬੀਜੇਪੀ ਨੂੰ ਗੋਦੀ ਚੱਕ ਕੇ ਲਿਆਇਆ ਕੌਣ ਸੀ?
ਜੀ।
ਹਿੰਦੂ, ਪੰਜਾਬ ਦਾ ਵਪਾਰੀ ਜਾਂ akali dal? ਇਹ ਪੰਜਾਬ ਨੂੰ ਸੋਚਣ ਦੀ ਲੋੜ ਹੈ।
ਹੂੰ
ਤੇ ਅੱਜ ਫੇਰ ਜਿਹੜੇ ਪੰਜਾਬ ਦੇ ਪਿੰਡਾਂ ਤੱਕ ਉਹਨਾਂ ਦੇ ਬੂਹੇ ਖੁੱਲ ਰਹੇ ਨੇ, ਉਹ ਸਾਰੀਆਂ ਧਿਰਾਂ ਨੇ, ਉਹ 'ਚ ਵਪਾਰੀ ਵੀ ਨਾਲ ਸ਼ਾਮਲ ਹੈ, ਉਹ 'ਚ ਹਿੰਦੂ ਵੀ ਨਾਲ ਸ਼ਾਮਲ ਹੈ, ਉਹ 'ਚ ਦਲਿਤ ਵੀ ਸ਼ਾਮਲ ਹੈ, ਤੇ ਪੰਜਾਬ ਦਾ ਕਿਸਾਨ ਵਿੰਗ ਵੀ ਹੁਣ ਸਵਾਗਤ ਕਰਨ ਲੱਗ ਪਿਆ।
ਹੂੰ
ਔਰ ਇਹ ਉਹ ਖੇਤਰ ਨੇ ਦੋਏ, ਬਰਨਾਲਾ ਤੇ ਗਿੱਦੜਬਾਹਾ, ਜਿੱਥੇ ਕਿਸਾਨੀ ਦਾ ਦਬਦਬਾ ਹੈ।
ਹੂੰ ਜੀ।
ਆਪਾਂ ਕਹਿ ਸਕਦੇ ਹਾਂ ਕਿ ਮਨਪ੍ਰੀਤ ਬਾਦਲ ਕਰਕੇ ਬੂਥ ਲੱਗ ਗਏ ਜੀ ਗਿੱਦੜਬਾਹੇ 'ਚ, ਆਪਾਂ ਕਹਿ ਸਕਦੇ ਹਾਂ ਕੇਵਲ ਢਿੱਲੋਂ ਕਰਕੇ ਲੱਗ ਗਏ ਜੀ, ਇਹਨਾਂ ਦੋਵਾਂ ਦੀ ਪੁਰਾਣੀ ਸਿਆਸਤ ਹੈ। ਪਰ ਨਹੀਂ, ਚੋਣ ਨਿਸ਼ਾਨ ਤਾਂ ਕਮਲ ਦਾ ਫੁੱਲ ਹੈ ਨਾ, ਤੇ ਕਮਲ ਦੇ ਫੁੱਲ ਦੇ ਜੇ ਬੂਥ ਲੱਗੇ ਨੇ, ਇਹਦਾ ਮਤਲਬ ਬੀਜੇਪੀ ਇਹਨਾਂ ਜਿਮਨੀ ਚੋਣਾਂ ਰਾਹੀਂ ਪੰਜਾਬ ਦੇ ਪਿੰਡਾਂ 'ਚ ਦਾਖਲ ਹੋ ਗਈ।
ਜੀ। ਹੂੰ ਦੀਪਕ ਜੀ, ਗੱਲ ਕਰੀਏ ਅਮਰੀਕਾ ਵਾਲੇ ਪਾਸਿਓਂ ਕੱਲ੍ਹ ਖਬਰ ਇਹ ਆਈ ਕਿ ਭਾਰਤ ਦੇ ਜਿਹੜੇ ਬੜੇ ਧਨਾਢ ਵਪਾਰੀ, ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀਆਂ ਦੀ ਸੂਚੀ ਜਦੋਂ ਬਣਦੀ ਹੈ ਉਹਦੇ 'ਚ ਗੌਤਮ ਅਡਾਨੀ ਦਾ ਨਾਂ ਆਉਂਦਾ। ਅਮਰੀਕਾ ਦੀ ਅਦਾਲਤ ਦੇ ਵਿੱਚ ਗੌਤਮ ਅਡਾਨੀ ਨੂੰ ਇੰਡਾਈਟ ਕੀਤਾ ਗਿਆ, ਉਹਨਾਂ ਦੇ ਉੱਪਰ ਰਿਸ਼ਵਤਖੋਰੀ ਦੇ ਤੇ ਧੋਖਾਧੜੀ ਦੇ ਦੋਸ਼ ਲਗਾਏ ਗਏ ਨੇ। ਬੜੇ ਸੰਗੀਨ ਦੋਸ਼ ਨੇ ਇਹ, ਤੇ ਬਹੁਤ ਕਰੋੜਾਂ ਡਾਲਰਾਂ ਦੀ ਠੱਗੀ ਮਾਰਨ ਦਾ ਦੋਸ਼ ਅਮਰੀਕਾ ਨੇ ਅਡਾਨੀ ਤੇ ਲਗਾਇਆ। ਕੀ ਵੇਰਵਾ ਜੀ?
ਅੱਜ ਦਿਨ ਭਰ ਇਹ ਖਬਰ ਭਾਰਤ ਦੀਆਂ ਸੁਰਖੀਆਂ ਬਣੀ ਰਹੀ,
ਜੀ।
ਖਾਸ ਕਰ ਸੋਸ਼ਲ ਮੀਡੀਆ ਤੇ ਜਾਂ ਬੀਜੇਪੀ ਵਾਲੇ ਚੈਨਲਾਂ ਨੂੰ ਛੱਡ ਕੇ, ਸੋ ਕਾਲਡ ਆਪਣੇ ਰਾਸ਼ਟਰੀ ਚੈਨਲ ਕਹਾਉਣ ਵਾਲਿਆਂ ਨੂੰ ਛੱਡ ਕੇ ਦੂਏ ਪਲੇਟਫਾਰਮਾਂ ਤੇ ਖੂਬ ਵਾਇਰਲ ਵੀ ਹੋਈ। ਔਰ ਕਾਂਗਰਸ ਨੇ ਤਾਂ ਇਸ ਨੂੰ ਅੱਜ ਮੁੱਦਾ ਵੀ ਬਣਾਉਣ ਦੀ ਕੋਸ਼ਿਸ਼ ਕੀਤੀ, ਤੇ ਪਰ ਬੀਜੇਪੀ ਉਹਨਾਂ ਨੂੰ ਉਲਟੇ ਪੈਰੀ ਪੈ ਗਈ ਕਿ ਐ ਕਿਵੇਂ ਜੀ, ਹੈ ਨਾ, ਇਹ ਤਾਂ ਜਿਹੜੇ ਸੂਬਿਆਂ ਦਾ ਮਾਮਲਾ ਜੀ, ਉਹ ਸੂਬੇ ਤਾਂ ਤੁਹਾਡੀ ਸਰਕਾਰ ਸੀ। ਮਤਲਬ ਅੱਜ ਬੀਜੇਪੀ ਨੂੰ ਜਾਂ ਭਾਰਤ ਸਰਕਾਰ ਨੂੰ ਜਾਂ ਇਹਨਾਂ ਦੇ ਨੁਮਾਇੰਦਿਆਂ ਨੂੰ ਇਹ ਨਹੀਂ ਦਿਖਿਆ ਕਿ ਗੌਤਮ ਅਡਾਨੀ ਤੇ ਜਿਹੋ ਜਿਹੇ ਦੋਸ਼ ਅਮਰੀਕਾ 'ਚ ਲੱਗ ਰਹੇ ਨੇ, ਉਹਦੇ ਨਾਲ ਭਾਰਤ ਦੀ ਸਾਖ ਨੂੰ ਢਾਹ ਲੱਗ ਰਹੀ ਹੈ।
ਹੂੰ
ਅੱਜ ਨਹੀਂ ਫਿਕਰ ਪਿਆ, ਅੱਜ ਉਹਦੇ ਉੱਪਰ ਪਰਦਾ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਜਦੋਂ ਕਿ ਮੈਂ ਕਹਿੰਦਾ ਉਹ ਤਾਂ ਬੁਲਾ ਕੇ ਪੁੱਛਗਿੱਛ ਹੋਣੀ ਚਾਹੀਦੀ ਸੀ ਇੱਥੇ ਕਿ ਵੀ ਤੂੰ ਭਾਰਤ ਦਾ ਜਲੂਸ ਕਿਉਂ ਕੱਢ ਰਿਹਾ।
ਜੀ। ਹੂੰ
ਇੱਕ ਦੁਨੀਆ ਦੇ ਅਮੀਰਾਂ ਦੀ ਸੂਚੀ 'ਚ ਸ਼ਾਮਲ ਗੌਤਮ ਅਡਾਨੀ ਦੇ ਉੱਤੇ ਦੋ ਹਜ਼ਾਰ ਕਰੋੜ ਤੋਂ ਵੱਧ ਦੇ ਇੱਕ ਮਤਲਬ ਘੁਟਾਲੇ ਦੇ ਦੋਸ਼ ਲੱਗਣ, ਨਿਊਯਾਰਕ ਦੀ ਫੈਡਰਲ ਕੋਰਟ ਦੇ ਵਿੱਚ ਅਡਾਨੀ ਸਣੇ ਅੱਠ ਜਣਿਆਂ ਦੇ ਉੱਤੇ ਅਜਿਹੇ ਦੋਸ਼ ਨੇ ਕਿ ਭਾਈ ਇਹਨਾਂ ਨੇ ਬਕਾਇਦਾ ਤੌਰ ਤੇ ਰਿਸ਼ਵਤ, ਬਕਾਇਦਾ ਤੌਰ ਤੇ ਅਰਬਾਂ ਦੀ ਧੋਖਾਧੜੀ, ਇਹ ਸਾਰੀ ਪ੍ਰਕਿਰਿਆ ਦੇ ਦੋਸ਼ ਲੱਗੇ ਨੇ।
ਜੀ। ਹੂੰ
ਹਾਂ, ਬੇਸ਼ੱਕ ਮਾਣਯੋਗ ਅਦਾਲਤ ਨੇ ਸਪਸ਼ਟ ਲਫ਼ਜ਼ਾਂ 'ਚ ਇਹ ਗੱਲ ਕਹੀ ਹੈ ਕਿ ਅਜੇ ਦੋਸ਼ ਲੱਗੇ ਨੇ, ਦੋਸ਼ੀ ਸਾਬਤ ਨਹੀਂ ਹੋਏ।
ਜੀ।
ਪਰ ਇਹ ਦੋਸ਼ ਲੱਗਣ ਤੋਂ ਬਾਅਦ ਭਾਰਤ ਸਰਕਾਰ ਦਾ ਰੁਖ ਤਾਂ ਸਵਾਲੀਆ ਹੋਣਾ ਚਾਹੀਦਾ ਸੀ ਨਾ,
ਜੀ।
ਭਾਰਤ ਸਰਕਾਰ ਕਿਉਂ ਬਚਾਉਣਾ ਚਾਹੁੰਦੀ ਹੈ?
ਹੂੰ
ਸੋ ਇਹ ਇਸ ਲਈ ਫਿਰ ਜਿਹੜੇ ਅੰਬਾਨੀ ਅਡਾਨੀਆਂ ਦੇ ਹਵਾਲੇ ਨਾਲ ਸਵਾਲ ਉੱਠਦੇ ਨੇ, ਉਹ ਜਾਇਜ਼ ਉੱਠ ਰਹੇ ਨੇ। ਹੁਣ ਜੇਕਰ ਆਪਾਂ ਗੱਲ ਕਰੀਏ ਮਤਲਬ ਕਿ ਉੱਥੋਂ ਦੇ ਅਟਰਨੀ ਦੇ ਹਵਾਲੇ ਨਾਲ ਕਿ ਉੱਥੇ ਕੋਰਟ ਦੇ ਵਿੱਚ ਇਹ ਸਵਾਲ ਆਇਆ ਕਿ ਹੈ ਨਾ ਜੀ, ਯੂਨਾਈਟਿਡ ਸਟੇਟਸ ਅਟਰਨੀ ਆਫਿਸ ਵੱਲੋਂ ਇਹ ਸਾਹਮਣੇ ਆਇਆ ਕਿ ਇਹਨਾਂ ਨੇ ਭਾਰਤੀ ਅਧਿਕਾਰੀਆਂ ਨੂੰ ਜਿਹੜਾ ਸੋਲਰ ਸਿਸਟਮ ਹੈ, ਬਿਜਲੀ ਸਿਸਟਮ ਹੈ, ਉਹਦੇ ਪ੍ਰੋਜੈਕਟ ਭਾਰਤ 'ਚ ਲਿਆਉਣ ਦੇ ਲਈ ਹੈ ਨਾ ਜੀ ਰਿਸ਼ਵਤ ਦੀ ਆਫਰ ਕੀਤੀ, ਔਰ ਉਹ ਵੀ ਛੱਬੀ ਮਿਲੀਅਨ ਡਾਲਰ।
ਹੂੰ ਹੂੰ ਜੀ ਜੀ
ਛੱਬੀ ਮਿਲੀਅਨ ਡਾਲਰ ਦਾ ਮਤਲਬ ਮੇਰਾ ਖਿਆਲ ਇੱਕੀ ਸੌ ਬਾਈ ਸੌ ਕਰੋੜ ਬਣਦਾ, ਲਗਭਗ ਦੋ ਹਜ਼ਾਰ ਕਰੋੜ ਤੋਂ ਉੱਪਰ ਦੀ ਇਹ ਰਾਸ਼ੀ ਬਣਦੀ ਹੈ।
ਜੀ ਹੂੰ
ਸੋ ਉਹ ਬਾਈ ਸੌ ਕਰੋੜ ਦੀ ਰਿਸ਼ਵਤ ਵਾਲਾ ਮਾਮਲਾ, ਔਰ ਇਹ ਇਸ ਮਾਮਲੇ ਨਾਲ ਕਹਿੰਦੇ ਉੜੀਸਾ, ਤਾਮਿਲਨਾਡੂ, ਛੱਤੀਸਗੜ੍ਹ ਤੇ ਜੰਮੂ ਕਸ਼ਮੀਰ, ਇਹਨਾਂ ਥਾਵਾਂ ਤੇ ਬਿਜਲੀ ਕੰਪਨੀਆਂ ਨਾਲ ਸਮਝੌਤੇ ਵਾਲਾ ਪਹਿਲੂ ਸੀਗਾ।
ਜੀ।
ਸੋ ਇਸ ਪਹਿਲੂ ਤੇ ਭਾਰਤ ਸਰਕਾਰ ਦੇ ਜਾਂ ਭਾਜਪਾ ਦੇ ਬੁਲਾਰੇ ਇਹ ਕਹਿ ਰਹੇ ਨੇ, ਕਹਿੰਦੇ ਜੀ ਕਿ ਇਹਨਾਂ ਸੂਬਿਆਂ 'ਚ ਤਾਂ ਬੀਜੇਪੀ ਦੀ ਸਰਕਾਰ ਹੀ ਨਹੀਂ ਸੀ।
ਜੀ।
ਮਤਲਬ ਜਦੋਂ ਇੰਟਰਨੈਸ਼ਨਲ ਪੱਧਰ ਤੇ ਤੁਸੀਂ ਕਿਸੇ ਦੂਸਰੇ ਮੁਲਕ ਨਾਲ ਕੋਈ ਕੰਟਰੈਕਟ ਡੀਲ ਕਰਦੇ ਹੋ, ਕੋਈ ਕੰਟਰੈਕਟ ਸਾਈਨ ਕਰਨ ਵਾਲਾ ਗੱਲ ਚੱਲਦੀ ਹੈ ਨਾ, ਸੋਲਰ ਐਨਰਜੀ ਵਾਲਾ ਜਿਹੜਾ ਇਹ ਕੰਟਰੈਕਟ ਸਾਈਨ ਕਰਨਾ ਸੀ, ਉਹ ਸੂਬਿਆਂ ਦੇ ਆਧਾਰ ਥੋੜਾ ਹੁੰਦਾ,
ਹੂੰ ਹੂੰ
ਉਹ ਕੰਪਨੀ ਟੂ ਕੰਪਨੀ, ਮੁਲਕ ਟੂ ਮੁਲਕ ਹੁੰਦਾ।
ਜੀ।
ਹੁਣ ਤੁਸੀਂ ਕਿਹੜੇ ਸੂਬੇ ਲੈ ਕੇ ਆਣਾ ਵੱਖਰਾ ਸਵਾਲ ਹੈ। ਸੋ ਇਸ ਲਈ ਇੰਜ ਸੂਬਿਆਂ ਦਾ ਹਵਾਲਾ ਦੇ ਕੇ ਜਾਂ ਮਤਲਬ ਕਿ ਇਸ ਮਸਲੇ ਤੇ ਕਹਿ ਕੇ ਜੀ ਅਜੇ ਤਾਂ ਦੋਸ਼ ਲੱਗੇ ਨੇ, ਬੀਜੇਪੀ ਉਹਨੂੰ ਬਚਾਉਣਾ ਚਾਹੁੰਦੀ ਹੈ, ਪਰ ਅਡਾਨੀ ਦਾ ਸਮਾਂ ਸਮਾਂ ਪਹਿਲਾਂ ਵੀ ਪਰਦਾਫਾਸ਼ ਹੁੰਦਾ ਰਿਹਾ, ਇੱਕ ਨਵਾਂ ਤਰ੍ਹਾਂ ਦਾ ਹੁਣ ਇਹ ਖੁਲਾਸਾ ਹੋਇਆ। ਔਰ ਹਾਂ, ਇਹਦੀ ਜਾਂਚ ਪੜਤਾਲ ਉੱਥੇ ਵੀ ਹੋਵੇ ਤੇ ਇੱਥੇ ਵੀ ਹੋਵੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆਵੇ।
ਜੀ।
ਜੇ ਇਹ ਸ਼ਾਸਨ ਨੂੰ ਬਦਨਾਮ ਕੀਤਾ ਜਾ ਰਿਹਾ ਤਾਂ ਭਾਰਤ ਦੀ ਬਦਨਾਮੀ ਹੈ, ਔਰ ਜੇ ਘਪਲਾ ਕੀਤਾ ਉਹਨੇ ਤਾਂ ਉਹ ਜ਼ਿੰਮੇਵਾਰ ਹੈ, ਔਰ ਉਹਦੇ ਨਾਲ ਖੜੀਆਂ ਧਿਰਾਂ ਬਰਾਬਰ ਜ਼ਿੰਮੇਵਾਰ ਹੋਣਗੀਆਂ।
ਦੀਪਕ ਜੀ, ਮੈਂ ਦੇਖ ਰਿਹਾ ਸੀਗਾ ਢਾਈ ਸੌ ਮਿਲੀਅਨ ਡਾਲਰ ਐਕਚੁਅਲੀ ਉਹ ਜਿਹੜੀ ਜਿਹੜੀ ਇਹਨਾਂ ਦੇ ਉੱਪਰ ਦੋਸ਼ ਲੱਗਦੇ ਨੇ ਵੀ ਇਹਨਾਂ ਨੇ ਜਿਹੜੇ ਰਿਸ਼ਵਤਾਂ ਦੇਣੀਆਂ ਸੀ,
ਦੋ ਸੌ ਪੈਂਹਠ ਮਿਲੀਅਨ ਡਾਲਰ,
ਹਾਂ ਢਾਈ ਸੌ ਮਿਲੀਅਨ ਡਾਲਰ ਲਿਖਿਆ ਰਫਲੀ, ਸੋ ਦੋ ਸੌ ਪੈਂਹਠ ਹੋ ਸਕਦਾ, ਦੋ ਸੌ ਪੈਂਹਠ ਮਿਲੀਅਨ ਡਾਲਰ ਦੇ ਨੇੜੇ ਤੇੜੇ।
ਹਾਂ ਮੇਰਾ ਖਿਆਲ ਦੋ ਸੌ ਪੈਂਹਠ ਮੇ, ਹਾਂ ਮੈਂ ਛੱਬੀ ਡਾਲਰ ਛੱਬੀ ਮਿਲੀਅਨ ਡਾਲਰ ਕਹਿ ਰਿਹਾ ਸੀ ਸ਼ਾਇਦ, ਮੇਰਾ ਖਿਆਲ ਦੋ ਸੌ ਪੈਂਹਠ ਮਿਲੀਅਨ ਡਾਲਰ ਹੈ, ਜਿਹਦਾ ਫਿਰ ਬਾਈ ਸੌ ਕਰੋੜ ਸ਼ਾਇਦ ਬਣਦਾ ਹੋਵੇਗਾ।
ਹਾਂਜੀ ਹਾਂਜੀ ਜੀ ਜੀ ਸੋ ਦੋ ਸੌ ਪੈਂਹਠ ਮਿਲੀਅਨ ਡਾਲਰ ਉਹ, ਇਹਦੇ ਵਿੱਚੋਂ ਟੋਟਲ ਮੁਨਾਫਾ ਹੋਣਾ ਸੀ ਦੋ ਬਿਲੀਅਨ ਡਾਲਰ ਦਾ, ਤੇ ਤੇ ਸੋ ਜਿੰਨੇ ਜਿੰਨੇ ਦੀ ਰਿਸ਼ਵਤ ਦਿੱਤੀ ਜਾ ਰਹੀ ਸੀ ਉਹ ਤੋਂ ਤਕਰੀਬਨ ਇਹਦਾ ਅੱਠ ਗੁਣਾ ਮੁਨਾਫਾ ਇਹਨਾਂ ਨੂੰ ਐਕਸਪੈਕਟਡ ਸੀ।
ਬਿਲਕੁਲ ਡਾਲਰ ਦਾ ਮੁਨਾਫਾ।
ਜਿਹੜੀ ਤੁਸੀਂ ਗੱਲ ਕੀਤੀ ਸੋਲਰ ਪ੍ਰੋਜੈਕਟਸ, ਇਲੈਕਟ੍ਰੀਸਿਟੀ ਵਾਲੇ ਪ੍ਰੋਜੈਕਟਸ ਦੇ ਵਿੱਚੋਂ ਇਹ ਪੈਸੇ ਲੱਗਣੇ ਸੀ।
ਬਿਲਕੁਲ।
ਅੱਛਾ, ਹੁਣ ਕਈਆਂ ਦੇ ਮਨ 'ਚ ਸਵਾਲ ਇਹ ਆਊ ਵੀ ਜੇ ਪ੍ਰੋਜੈਕਟ ਇੰਡੀਆ 'ਚ ਲੱਗਣੇ ਸੀ, ਉਹਨਾਂ ਨੇ ਜੇ ਰਿਸ਼ਵਤਖੋਰੀ ਵਾਲਾ ਕੰਮ ਕੀਤਾ ਭਾਰਤੀ ਅਧਿਕਾਰੀਆਂ ਨੂੰ, ਤੇ ਅਮਰੀਕਾ ਵਾਲੇ ਕਿਉਂ ਇੱਥੇ ਇੰਡਾਈਟਮੈਂਟ ਕਰ ਰਹੇ ਨੇ?
ਹੂੰ ਹਾਈ ਕਰੋ ਪਲੀਜ਼।
ਉਹਦਾ ਰੀਜ਼ਨ ਇਹ ਹੈ ਕਿ ਅਡਾਨੀ ਦੀ ਕੰਪਨੀ ਅਡਾਨੀ ਦੀ ਕੰਪਨੀ ਵੱਲੋਂ ਜਿਹੜੇ ਇਸ ਪ੍ਰੋਜੈਕਟ ਵਾਸਤੇ ਇਨਵੈਸਟਰ ਸੀਗੇ ਉਹ ਅਮਰੀਕਾ 'ਚ ਲੱਭੇ ਜਾ ਰਹੇ ਸੀ। ਸੋ ਅਮਰੀਕਾ ਤੋਂ ਲੋਕਾਂ ਤੋਂ ਇਨਵੈਸਟਮੈਂਟ ਕਰਾ ਕੇ ਅੱਗੇ ਇਹ ਪ੍ਰੋਜੈਕਟ ਇੰਡੀਆ 'ਚ ਲੱਗਣੇ ਸੀ, ਤੇ ਉਹਨਾਂ ਪ੍ਰੋਜੈਕਟਸ ਦੇ ਠੇਕੇ ਹਾਸਲ ਕਰਨ ਦੇ ਲਈ ਉਹ ਜਿਹੜੀ ਰਿਸ਼ਵਤਖੋਰੀ ਵਾਲਾ ਮਾਮਲਾ ਸੀ ਉਹ, ਕਿਉਂਕਿ ਰਿਸ਼ਵਤਖੋਰੀ ਵਾਲਾ ਕੰਮ ਸਾਰਾ ਇੰਡੀਆ 'ਚ ਹੋ ਰਿਹਾ, ਪਰ ਜਿਹੜੇ ਉਹ ਫੰਡ ਰੇਜ਼ਿੰਗ ਹੋ ਰਹੀ ਸੀ ਅਮਰੀਕਾ 'ਚ ਹੋ ਰਹੀ ਸੀ, ਉਹ ਤਾਂ ਜਿਹੜੀ ਅਮਰੀਕਨ ਉਹ ਤਾਂ ਜਿਹੜੀ ਅਮਰੀਕਨ ਅਦਾਲਤ ਹੈ ਉਹ ਕਨੈਕਸ਼ਨ ਉੱਥੇ ਜੁੜ ਗਿਆ ਜੀ।
ਬਿਲਕੁਲ, ਉਹ ਅਮਰੀਕਾ ਜੁੜੀ ਇਹ ਕਨੈਕਸ਼ਨ ਜੁੜਿਆ।
ਪਰ ਯਾ you are right ਕਿ ਇਹਦੀ ਦੋਸ਼ ਇਹਦੀ ਜਾਂਚ ਦੋਵੇਂ ਪਾਸੇ ਹੋਣੀ ਚਾਹੀਦੀ ਆ।
ਵਿਜੇ ਜੀ, ਵਿਜੇ ਜੀ, ਪਿਛਲੇ ਦਿਨੀ, ਮੈਨੂੰ ਹੁਣ ਮੁਲਕ ਦਾ ਨਾਂ ਨਹੀਂ ਯਾਦ, ਸ਼ਾਇਦ ਆਪਾਂ ਕਿਸੇ ਹਵਾਲੇ ਨਾਲ ਚਰਚਾ ਕਰਦੇ ਹਾਂ, ਗੱਲ ਕੀਤੀ ਸੀ ਕਿ ਇੱਕ ਮੁਲਕ ਦੇ ਰਾਸ਼ਟਰਪਤੀ ਨੇ ਇਹ ਮੀਡੀਆ 'ਚ ਜਨਤਕ ਕੀਤੀ ਸੀ ਗੱਲ ਕਿ ਮੋਦੀ ਜੀ ਮੇਰੇ ਤੇ ਦਬਾਅ ਬਣਾ ਰਹੇ ਸੀ ਕਿ ਤੁਸੀਂ ਅੰਬਾਨੀ ਅਡਾਨੀ ਦੇ ਪ੍ਰੋਜੈਕਟ, ਤਾਂ ਨਹੀਂ ਅੰਬਾਨੀ ਦੇ ਜਾਂ ਅਡਾਨੀ ਦੇ ਪ੍ਰੋਜੈਕਟ ਆਪਣੇ ਮੁਲਕ 'ਚ ਪਾਸ ਕਰੋ।
ਜੀ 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 ਹਾਂ ਜੀ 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 ਜੀ
ਆਪਾਂ ਇੱਕ ਦਿਨ ਜ਼ਿਕਰ ਕਰ ਰਹੇ ਸੀ ਕੁਝ ਦੇਰ ਕੁਝ ਮਹੀਨੇ ਪਹਿਲਾਂ। ਸੋ ਇਹਦਾ ਮਤਲਬ ਤੁਸੀਂ ਹਰ ਮੁਲਕ ਦੇ ਵਿੱਚ ਹੱਥ ਪਾਉਣ ਨੂੰ ਫਿਰਦੇ ਹੋ ਤੇ ਉਸੇ 'ਚੋਂ ਫਿਰ ਆਪਣੇ ਹੀ ਮੁਲਕ ਦੀਆਂ ਜ਼ਮੀਨਾਂ ਵੀ ਕਬਜ਼ਾਉਣ ਨੂੰ ਫਿਰ ਰਹੇ ਸੀ।
ਜੀ
ਇਹ ਇਹਦਾ ਮਤਲਬ ਤੁਹਾਡੇ ਹਰ ਪਾਸੇ ਤੁਹਾਨੂੰ ਪੈਸਾ ਦਿਖਦਾ।
ਜੀ ਬਿਲਕੁਲ ਬਿਲਕੁਲ। ਦੀਪਕ ਜੀ, ਸਾਡੀ ਕੈਨੇਡਾ ਦੀ ਜਿਹੜੀ ਟਰਾਂਸਪੋਰਟ ਮਿਨਿਸਟਰ ਨੇ, ਉਹਨਾਂ ਨੇ ਸੋਮਵਾਰ ਸ਼ਾਮ ਇੱਥੇ ਦੇ ਸਮੇਂ ਮੁਤਾਬਕ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਸੀ ਕਿ ਕੈਨੇਡਾ ਤੋਂ ਭਾਰਤ ਜਾਣ ਵਾਲੇ ਜਿਹੜੇ ਯਾਤਰੀ ਨੇ, ਉਹਨਾਂ ਦੀ ਹੁਣ ਏਅਰਪੋਰਟਸ ਤੇ ਜਾਂਚ ਜ਼ਿਆਦਾ ਹੋਵੇਗੀ ਤੇ ਇਸ ਵਾਸਤੇ ਤਿਆਰ ਰਹਿਣ। ਜਾਂਚ ਵੱਧ ਜਾਂਚ ਦਾ ਇਹ ਸਿਲਸਿਲਾ ਕੁਝ ਦਿਨ ਪਹਿਲਾਂ ਤੋਂ ਹੀ ਸ਼ੁਰੂ ਹੋ ਗਿਆ ਹੋਇਆ। ਭਾਰਤ ਵਾਲੇ ਪਾਸਿਓਂ ਤੁਹਾਨੂੰ ਇਸ ਬਾਰੇ ਕਿਹੋ ਜਿਹੇ ਲੋਕਾਂ ਦੇ ਤਜਰਬੇ ਸੁਣਨ ਨੂੰ ਮਿਲ ਰਹੇ ਨੇ ਦੀਪਕ ਜੀ?
ਲੰਮੇ ਸਮੇਂ ਤੋਂ ਭਾਰਤ ਦੇ ਉਹਨਾਂ ਪਰਿਵਾਰਾਂ ਨੂੰ ਬਹੁਤ ਫਿਕਰ ਹੈ ਜਿਨ੍ਹਾਂ ਦੇ ਜਵਾਕ ਕੈਨੇਡਾ ਦੇ ਵਿੱਚ ਨੇ।
ਹੂੰ ਹੂੰ
ਉਹਨਾਂ ਦੀ ਪੀਆਰ ਨੂੰ ਲੈ ਕੇ ਮਸਲਾ, ਢਾਈ ਤਿੰਨ ਲੱਖ ਫਾਈਲਾਂ ਫਸੀਆਂ ਨੇ ਕੈਨੇਡਾ ਦੇ ਵਿੱਚ, ਹੈ ਨਾ, ਤੇ ਜੇ ਉਹ ਨਾਰਮਲ ਪ੍ਰੋਸੈਸ ਨਾਲ ਵੀ ਚੱਲਣ ਤਾਂ ਚਾਰ ਸਾਲ ਲੱਗਣੇ ਆ, ਪਰ ਪਤਾ ਲੱਗ ਰਿਹਾ ਕਿ ਕੈਨੇਡਾ ਦੇ ਵਿੱਚ ਸਰਕਾਰ ਛੇਤੀ ਨਿਬੇੜਨ ਨੂੰ ਫਿਰਦੀ ਆ। ਹੁਣ ਤਾਂ ਟਰੂਡੋ ਹੋਰਾਂ ਨੇ ਇਹ ਗੱਲ ਕਬੂਲ ਵੀ ਲਈ ਕਿ ਸਾਤੋਂ ਕਰੋਨਾ ਤੋਂ ਬਾਅਦ ਬਹੁਤ ਗੜਬੜਾਂ ਹੋਈਆਂ ਨੇ ਜੀ, ਹੈ ਨਾ, ਤੇ ਬਾਰਾਂ ਲੱਖ ਦੇ ਕਰੀਬ ਅਜਿਹੇ ਲੋਕ ਹੈਗੇ ਨੇ ਜਿਨ੍ਹਾਂ ਨੂੰ ਤੋਰਿਆ ਜਾ ਸਕਦਾ ਹੈ, ਜਿਨ੍ਹਾਂ ਦੇ ਵਿੱਚੋਂ ਮੇਰੇ ਖਿਆਲ ਪੈਂਤੀ ਹਜ਼ਾਰ ਪਤਾ ਨਹੀਂ ਅਠੱਤੀ ਹਜ਼ਾਰ ਨੂੰ ਤਾਂ ਵਾਰੰਟ ਜਾਰੀ ਹੋਣ ਦੀਆਂ ਖਬਰਾਂ ਵੀ ਆਉਣ ਲੱਗ ਪਈਆਂ ਕਿ, ਹੈ ਨਾ।
ਹੂੰ ਜੀ, ਹੂੰ
ਇਹ ਸਾਰੀ ਪ੍ਰਕਿਰਿਆ ਦੇ ਵਿੱਚ ਹੁਣ ਅਨੀਤਾ ਆਨੰਦ ਹੋਰਾਂ ਦੇ ਬਿਆਨ ਨੇ ਭਾਰਤੀਆਂ ਨੂੰ, ਪੰਜਾਬੀਆਂ ਨੂੰ ਬਹੁਤ ਫਿਕਰ ਚ ਪਾਇਆ।
ਜੀ
ਵਿਜੇ ਜੀ, ਦੋ ਤਿੰਨ ਤਰ੍ਹਾਂ ਦੇ ਪਹਿਲੂ ਹੁੰਦੇ ਨੇ। ਇੱਕ ਪਹਿਲੂ ਹੈਗਾ ਕਿ ਆਮ ਲੋਕ, ਸਧਾਰਨ ਲੋਕ, ਜਿਨ੍ਹਾਂ ਦੇ ਬਜ਼ੁਰਗ ਛੇ ਮਹੀਨਿਆਂ ਲਈ ਜਾਂਦੇ ਨੇ, ਮਾਪੇ ਕਦੇ ਘੁੰਮਣ ਫਿਰਨ ਗਏ ਨੇ, ਕਿਸੇ ਵਿਆਹ ਸ਼ਾਦੀ ਤੇ ਗਏ ਨੇ, ਤਾਂ ਉਹਨਾਂ ਦੇ ਪਰਿਵਾਰਾਂ ਨੂੰ ਕੀ ਫਿਕਰ ਹੋਏਗਾ ਕਿ ਜੀ ਸਾਡੇ ਜਵਾਕਾਂ ਲਈ ਜਿਹੜਾ ਸਮਾਨ ਲਿਆਉਣਾ ਹੈ ਕਿਤੇ ਉਹ ਨਾ ਕਢਾ ਲੈਣ, ਕਿਤੇ ਕਿਸੇ ਜਰਾਬਾਂ ਦਾ ਜੋੜਾ, ਕਿਸੇ ਦਾ ਝੱਗਾ ਟੀ-ਸ਼ਰਟ, ਕਿਸੇ ਦੀ ਕੋਟੀ ਸਵੈਟਰ, ਹਾਂ, ਜਾਂ ਅੱਛਾ ਵੱਧ ਤੋਂ ਵੱਧ ਅੱਜ ਕੱਲ੍ਹ ਕਿ ਉੱਧਰੋਂ ਆਈਫੋਨ ਆਉਣਾ ਯਾਰ, ਦੋ ਫੋਨ ਲਿਆਉਣੇ ਸੀ ਬਾਪੂ ਨੇ, ਭਰਾ ਨੇ, ਕਿਤੇ ਉਹ ਨਾ।
ਹੂੰ ਜੀ
ਇਹ ਹੈ ਆਮ ਪਰਿਵਾਰਾਂ ਦਾ ਫਿਕਰ।
ਹੂੰ
ਅੱਛਾ, ਜਿਨ੍ਹਾਂ ਨੇ ਕੋਈ ਮਾੜਾ ਮੋਟਾ ਇੱਧਰ ਉੱਧਰ ਝੋਲ ਮੋਲ ਕਰਨਾ ਹੁੰਦਾ, ਕੋਈ ਸੋਨਾ ਚਾਂਦੀ, ਕੋਈ ਇਹ ਫਲਾਣਾ ਢਿਮਕਾ ਨਾ, ਉਹਨਾਂ ਨੂੰ ਹੋਰ ਤਰ੍ਹਾਂ ਦਾ ਫਿਕਰ ਹੋਏਗਾ।
ਜੀ।
ਪਰ ਜਿਨ੍ਹਾਂ ਦੇ ਉੱਤੇ ਕੈਨੇਡੀਅਨ ਸਿਸਟਮ ਦੀ ਨਜ਼ਰ ਹੈ, ਉਹ ਇਕੱਲੇ ਸਮਾਨ ਤੇ ਨਜ਼ਰ ਨਹੀਂ ਹੈ।
ਜੀ,
ਜੋ ਇੱਧਰ ਸਾਡੇ ਕੋਲ ਖਬਰਾਂ ਆ ਰਹੀਆਂ, ਦਰੁਸਤ ਤੁਸੀਂ ਕਰ ਸਕਦੇ ਹੋ ਕਿ ਤੁਸੀਂ ਉਸ ਪਾਸਿਓਂ ਬੈਠੇ ਹੋ। ਇੱਧਰ ਫਿਕਰ ਇਸ ਗੱਲ ਦਾ ਕਿ ਜਿਹੜੇ ਉੱਥੇ ਗਏ ਹੋਏ ਨੇ, ਚਾਹੇ ਉਹ ਟੂਰਿਸਟ ਵੀਜ਼ੇ ਤੇ ਨੇ, ਚਾਹੇ ਉਹ ਵਿਜ਼ਟਰ ਵੀਜ਼ੇ ਤੇ ਨੇ, ਚਾਹੇ ਉਹ ਉੱਥੇ ਪੀਆਰ ਹੋ ਗਏ ਨੇ ਜਾਂ ਨਹੀਂ ਹੋ ਗਏ ਨੇ, ਜੇ ਉਹਨਾਂ ਨੇ ਕੋਈ ਉੱਥੇ ਪਹਿਲਾਂ ਵੀ ਕੋਈ ਪੁਰਾਣਾ ਗਲਤ ਹਥਕੰਡਾ ਅਪਣਾਇਆ, ਉੱਥੇ ਗਏ ਕਿਸੇ ਹੋਰ ਵੀਜ਼ੇ ਤੇ ਸੀ, ਉੱਥੇ ਤਬਦੀਲੀ ਕਰਾ ਲਈ, ਐਪਲੀਕੇਸ਼ਨ ਲਾ ਲਈ, ਆਹ ਕਰ ਲਿਆ, ਜਾਂ ਗੋਲਮਾਲ ਹੋ ਗਏ, ਕੁਛ ਹੋ ਗਏ, ਉਹੇ ਜਿਹਾ ਜੇ ਕੋਈ ਬੰਦਾ ਵਾਪਸ ਆ ਰਿਹਾ ਤਾਂ ਕੱਲੀ ਉਹਦੀ ਬੋਡੀ ਸਕੈਨ ਤੇ ਉਹਦੇ ਟੈਚੀ ਸਕੈਨ ਨਹੀਂ ਹੋਣਗੇ, ਉਹਦਾ ਰਿਕਾਰਡ ਵੀ ਹੁਣ ਸਕੈਨ ਹੋਏਗਾ ਏਅਰਪੋਰਟ ਤੇ।
ਹੂੰ ਹੂੰ ਹੂੰ
ਔਰ ਰਿਕਾਰਡ ਸਾਰਾ ਸਕੈਨ ਹੋਣ ਤੋਂ ਬਾਅਦ ਉਹਨੂੰ ਉੱਥੇ ਹੀ ਰੋਕਿਆ ਜਾ ਸਕਦਾ, ਜਾਂ ਉੱਥੇ ਹੀ ਉਹਨੂੰ ਪਰਮਾਨੈਂਟ ਬੈਨ ਕੀਤਾ ਜਾ ਸਕਦਾ, ਜਾਂ ਉਹਨੂੰ ਪਰਮਾਨੈਂਟ ਮੁਲਕ ਚੋਂ ਕੱਢਿਆ ਜਾ ਸਕਦਾ, ਜਾਂ ਉਸ ਨੂੰ ਉੱਥੇ ਗ੍ਰਿਫਤਾਰ ਕੀਤਾ ਜਾ ਸਕਦਾ। ਅਜਿਹੀਆਂ ਖਬਰਾਂ ਜੋ ਸਾਡੇ ਕੋਲ ਆ ਰਹੀਆਂ ਨੇ ਕਿ ਇਸ ਸਥਿਤੀ ਤੱਕ ਜਾਂਚ ਹੋਣੀ। ਦੂਸਰਾ ਦੂਸਰਾ ਇਹਦੇ ਵਿੱਚ ਕਹਿੰਦੇ ਕਿ ਇਹ ਵੀ ਫਿਕਰਮੰਦੀ ਵਾਲੀ ਹੈ ਪਹਿਲੂ ਹੈ, ਜਿਵੇਂ ਉਰੇ ਨਾ ਜਦੋਂ ਅੰਦੋਲਨ ਸ਼ੁਰੂ ਹੋਇਆ, ਕਿਸਾਨ ਅੰਦੋਲਨ, ਤਾਂ ਪੰਜਾਬ ਦਾ ਹਰ ਜੀ ਕਹਿੰਦਾ ਵੀ ਜਾਣਾ ਜ਼ਰੂਰ ਹੈ, ਮਤਲਬ ਸਿੰਘੂ ਬਾਰਡਰ ਵੀ ਉਹ ਤਾਂ ਜੀ ਇੱਕ ਯਾਤਰਾ ਬਣ ਗਈ ਜੀ, ਉੱਥੇ ਤਾਂ ਜ਼ਰੂਰ ਪੈਰ ਪਾ ਕੇ ਆਉਣੇ ਆ ਜੀ, ਹੈ ਨਾ।
ਹੂੰ ਜੀ, ਹੂੰ ਹੂੰ ਹੂੰ
ਉੱਥੇ ਛੱਬੀ ਜਨਵਰੀ ਤੱਕ ਸਾਰਿਆਂ ਨੂੰ ਯਾਤਰਾ ਲੱਗਦੀ ਸੀ।
ਹੂੰ
ਸਤਾਈ ਜਨਵਰੀ ਤੋਂ ਨਾ ਨਾ ਸਾਡੀ ਤਾਂ ਸਰਕਾਰੀ ਨੌਕਰੀ ਹੈ, ਅਸੀਂ ਨਹੀਂ ਜਾ ਸਕਦੇ, ਸਾਡੇ ਮੁੰਡੇ ਨੇ ਤਾਂ ਫਾਈਲ ਲਾਈ ਵੀ ਉਹਨੇ ਵਿਦੇਸ਼ ਜਾਣਾ, ਇਹ ਸਥਿਤੀ ਬਣ ਗਈ।
ਜੀ
ਮਤਲਬ ਫਿਰ ਤੁਸੀਂ ਉਸ ਚੀਜ਼ ਤੋਂ ਭੱਜਣ ਲੱਗ ਗਏ। ਹੁਣ ਇੱਥੇ ਬੈਠੇ ਜਿਹੜੇ ਹੱਲਾਸ਼ੇਰੀ ਦਿੰਦੇ ਸੀ ਕਿ ਨਿਆਣਿਆਂ ਲਈ ਹੜਤਾਲਾਂ ਕਰੋ, ਧਰਨੇ ਲਾ ਦਿਓ, ਲੈ ਪ੍ਰਦਰਸ਼ਨ ਕਰੋ, ਅੱਛਾ ਆਹ ਧਾਰਮਿਕ ਮੁੱਦਿਆਂ ਤੇ ਜਾਓ ਮੰਦਰ ਮੂਹਰੇ ਨੂੰ, ਜਾਓ ਗੁਰਦੁਆਰੇ ਕੰਨੀ ਨੂੰ, ਹੈ ਨਾ, ਆਹ ਜਿਹੜੇ ਪ੍ਰਦਰਸ਼ਨਕਾਰੀ ਨੇ ਹੁਣ ਉਹਨਾਂ ਦੇ ਮਾਂ ਪਿਓ, ਉਹਨਾਂ ਦੇ ਭੈਣ ਭਰਾਵਾਂ ਨੂੰ ਫਿਕਰ ਪੈ ਗਿਆ ਵੀ ਸਾਡੇ ਵਾਲਾ ਵੀ ਗਿਆ ਸੀ ਧਰਨਾ ਲਾਉਣ, ਸਾਡੇ ਵਾਲਾ ਵੀ ਗਿਆ ਸੀ ਮੁਜ਼ਾਹਰਾ ਕਰਨ, ਸਾਡੇ ਵਾਲਾ ਮੰਦਰ ਵਾਲੇ ਪਾਸਿਓਂ ਖੜਾ ਸੀ, ਸਾਡੇ ਵਾਲਾ ਗੁਰਦੁਆਰੇ ਵਾਲੇ ਪਾਸਿਓਂ ਖੜਾ ਸੀ, ਉੱਥੇ ਲੜਾਈ ਝਗੜੇ ਜੀ, ਬੈਨਰ ਵੀ ਚੜਾਇਆ ਸੀ, ਸੋਸ਼ਲ ਮੀਡੀਆ ਤੇ ਪੋਸਟ ਵੀ ਪਾਈ ਸੀ, ਕਿ ਉਹ ਵੀ ਚੈੱਕ ਹੋਊਗਾ?
ਹੂੰ
ਇਹ ਵੀ ਜ਼ਰੂਰ ਦੱਸਿਓ, ਕਿਉਂਕਿ ਇਸ ਤਰ੍ਹਾਂ ਦੀਆਂ ਧਿਰਾਂ ਨੂੰ ਵੀ ਫਿਕਰ ਪੈ ਗਿਆ ਕਿ ਅਸੀਂ ਜੇਕਰ ਕੋਈ ਵੀ ਕੈਨੇਡੀਅਨ ਕਾਨੂੰਨ ਦੇ ਉਲਟ ਜਾ ਕੇ ਕੋਈ ਫਿਰਕੇ ਪ੍ਰਤੀ, ਕਿਸੇ ਧਰਮ ਪ੍ਰਤੀ, ਕਿਸੇ ਵਿਅਕਤੀ ਪ੍ਰਤੀ ਕੋਈ ਅਜਿਹਾ ਪ੍ਰਦਰਸ਼ਨ ਕੀਤਾ, ਉਹਦੀ ਵੀ ਉੱਥੇ ਜਾਂਚ ਪੜਤਾਲ ਹੋ ਜਾਣੀ ਹੈ। ਸੋ ਇਸ ਤਰ੍ਹਾਂ ਦੇ ਸਾਰੇ ਪਹਿਲੂ ਇੱਥੇ ਫਿਕਰਮੰਦੀ ਚ ਪਏ ਨੇ ਜੀ।
ਕਾਫੀ ਚੀਜ਼ਾਂ ਇਹਦੇ ਵਿੱਚੋਂ ਅਜਿਹੀਆਂ ਨੇ ਜੀ, ਉਹੀ ਹੈ ਨਾ ਵੀ ਇੱਕ ਨਿੱਕੀ ਜਿਹੀ ਗੱਲ ਦਾ ਜ਼ਿਆਦਾ ਉਹਦੇ ਵਿੱਚੋਂ ਬਾਤ ਦਾ ਬਤੰਗੜ ਬਣ ਜਾਇਆ ਕਰਦਾ। ਅਜਿਹੀ ਗੱਲ ਹੈ ਨਹੀਂ, ਮੈਨੂੰ ਲੱਗਦਾ ਨਹੀਂ ਕੋਈ ਅਜਿਹਾ ਹੋਏਗਾ ਕਿ ਨਾ ਇੱਥੇ ਇਸ ਤਰ੍ਹਾਂ ਦੀ ਕੋਈ ਕਨਸੋਆਂ ਨੇ। ਹਾਂ, ਏਅਰਪੋਰਟਸ 'ਤੇ ਦੇਰ ਬਹੁਤ ਲੱਗਦੀ ਪਈ ਆ, ਉਹਦੇ ਪਿੱਛੇ ਇੱਕ ਵਜ੍ਹਾ, ਹਾਲਾਂਕਿ ਹਾਲਾਂ ਜੀ
ਨਹੀਂ, ਮੈਂ ਤੁਸੀਂ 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 ਦਰੁਸਤ ਕਰਿਓ, ਜੋ ਤਕਨੀਕੀ ਤੌਰ ਤੇ ਪਤਾ ਲੱਗ ਰਿਹਾ ਉਹ ਲੱਗ ਰਿਹਾ ਕਿ ਜਿਹੜੀਆਂ ਪੰਨੂ ਹੋਰਾਂ ਵੱਲੋਂ ਜਾਂ ਉਹਨਾਂ ਦੇ ਸਾਥੀਆਂ ਵੱਲੋਂ ਕੋਈ ਧਮਕੀਆਂ ਮਿਲ ਰਹੀਆਂ ਸੀ, ਹੈ ਨਾ, ਤਕਨੀਕੀ ਤੌਰ ਤੇ ਸਾਡੇ ਕੋਲ ਜਾਣਕਾਰੀ ਇਹ ਹੈ ਕਿ ਉਹ ਹੈ, ਪਰ ਮੈਂ ਮਾਪਿਆਂ ਦਾ, ਆਵਾਮ ਦਾ ਫਿਕਰ ਤੁਹਾਡੇ ਮੂਹਰੇ ਰੱਖ ਰਿਹਾ, ਉਹਨਾਂ ਨੂੰ ਫਿਕਰ ਇਸ ਹੱਦ ਤੱਕ।
ਬਸ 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 ਜੀ ਜੀ ਉਹ ਉਹ ਜਿਹੜੇ ਫਿਕਰ ਨੇ ਨਾ, ਉਹ ਕਾਫੀ ਚੀਜ਼ਾਂ ਉਹੀ ਹੈ ਕਿ ਉਹ ਕਹੀਆਂ ਸੁਈਆਂ ਸੁਣੀਆਂ ਗੱਲਾਂ ਦੇ ਵਿੱਚੋਂ ਨਿਕਲੇ ਆਉਂਦੇ ਨੇ। ਪਰ ਜਿਹੜਾ ਤੁਸੀਂ ਆਹ ਨੁਕਤਾ ਉਭਾਰਿਆ ਨਾ ਕਿ ਜਿਹੜੀ ਕੋਈ ਵੀਡੀਓ ਪਿਛਲੇ ਕਈ ਹਫ਼ਤਿਆਂ ਤੋਂ ਚੱਲ ਰਹੀ ਹੈ, ਜਿਹਦੇ ਵਿੱਚ ਕੁਝ ਤਾਰੀਖਾਂ ਦਾ ਜ਼ਿਕਰ ਕਰਕੇ ਏਅਰ ਇੰਡੀਆ ਦੀ ਫਲਾਈਟਾਂ ਦਾ ਜ਼ਿਕਰ ਕੀਤਾ ਗਿਆ ਸੀ ਗੁਰਪਤਵੰਤ ਪੰਨੂ ਦੀ ਇੱਕ ਵੀਡੀਓ ਦੇ ਵਿੱਚ।
ਹੂੰ ਹੂੰ ਬਿਲਕੁਲ, ਹੂੰ ਜੀ ਬਿਲਕੁਲ
ਹਾਲਾਂਕਿ ਕੈਨੇਡਾ ਦੀ ਟਰਾਂਸਪੋਰਟ ਮਿਨਿਸਟਰ ਅਨੀਤਾ ਆਨੰਦ ਨੇ ਉਸ ਵੀਡੀਓ ਦੇ ਹਵਾਲੇ ਦੇ ਰਾਹੀਂ ਕੋਈ ਗੱਲ ਨਹੀਂ ਕੀਤੀ, ਪਰ ਇੱਥੇ ਮੰਨਿਆ ਇਹ ਜਾ ਰਿਹਾ ਤਾਂ ਹੀ, ਹਾਂਜੀ ਐਗਜ਼ੈਕਟਲੀ, ਕਿਉਂਕਿ ਉਹ ਸਪਸ਼ਟ ਤੌਰ ਤੇ ਨਹੀਂ ਕਿਹਾ ਗਿਆ ਕਿ ਭਾਰਤ ਜਾਣ ਵਾਲੇ ਯਾਤਰੀਆਂ ਦੀ ਜ਼ਿਆਦਾ ਜਾਂਚ ਕਿਉਂ ਕਰ ਰਹੇ ਹਾਂ।
ਬਿਲਕੁਲ, ਤਾਂ ਹੀ ਇੰਨੀਆਂ ਗੱਲਾਂ ਬਣੀਆਂ।
ਇਸ ਕਰਕੇ ਜਦੋਂ ਉਹ ਕਲੈਰਿਟੀ ਦੀ ਘਾਟ ਹੁੰਦੀ ਆ, ਉਹ ਜਿੰਨੀ ਸਪਸ਼ਟਤਾ ਘੱਟ ਹੋਏਗੀ ਓਨਾ ਅਫਵਾਹਾਂ ਵਾਸਤੇ ਮੈਦਾਨ ਖੁੱਲ੍ਹ ਜਾਂਦਾ।
ਹੂੰ
ਸੋ ਇਸ ਕਰਕੇ ਜਿਹੜੀਆਂ ਕੁਝ ਫਿਕਰਮੰਦੀਆਂ ਜੋ ਤੁਸੀਂ ਚੰਗਾ ਕੀਤਾ ਉਭਾਰ ਦਿੱਤੀਆਂ, I think ਉਹਨਾਂ ਨੂੰ ਆਪਾਂ ਇੱਥੇ ਇਸ ਗੱਲ ਨੂੰ ਠੱਲ ਜ਼ਰੂਰ ਪਾ ਸਕਦੇ ਹਾਂ ਕਿ ਹਾਂ, ਕਲੀਅਰ ਕਰ ਸਕਦੇ ਹਾਂ ਕਿ ਮਕਸਦ ਉਹ ਨਹੀਂ ਹੈ, ਮਕਸਦ ਸਿਰਫ ਇਹੀ ਹੈ ਕਿ ਸਿਕਿਉਰਿਟੀ ਦੇ ਪੁਆਇੰਟ ਆਫ View ਤੋਂ ਇਹ ਸਾਰੀ ਜਾਂਚ ਹੋ ਰਹੀ ਹੈ ਜੀ।
ਨਹੀਂ, ਹਾਂ ਕਲੀਅਰ, ਹਾਂ ਨਹੀਂ, ਇਹ ਸ਼ੰਕੇ ਇਸ ਲਈ ਉਸ ਸਮੇਂ ਖੜੇ ਜ਼ਿਆਦਾ ਹੋ ਗਏ ਜਦੋਂ ਭਾਰਤ ਔਰ ਕੈਨੇਡਾ ਦੀਆਂ ਸਰਕਾਰਾਂ ਦੇ ਵਿਚਾਲੇ ਰਿਸ਼ਤੇ ਸੁਖਾਵੇਂ।
ਬਿਲਕੁਲ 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 ਬਿਲਕੁਲ
ਇਹ ਇਹ ਕਾਰਨ ਹੈ, ਇਹ ਕਾਰਨ ਹੈ ਸ਼ੰਕੇ ਸ਼ੋਭੇ ਤਾਂ ਜ਼ਿਆਦਾ ਵੱਧ ਰਹੇ। ਇਸ ਲਈ ਚੰਗੀ ਗੱਲ ਹੈ, ਆਪਣੇ ਭੈਣ ਭਰਾ ਜਿਹੜੇ ਵੀ ਆ ਜਾ ਰਹੇ ਆ, ਉਹ ਇਹ ਪ੍ਰੋਗਰਾਮ ਜੇ ਸੁਣਦੇ ਹੋਣ ਤਾਂ ਉਹਨਾਂ ਲਈ ਇਹ ਜਾਣਕਾਰੀ ਬਹੁਤ ਮਹੱਤਵਪੂਰਨ ਹੋਏਗੀ ਕਿ ਠੀਕ ਹੈ, ਇਸ ਜਾਂਚ ਦੇ ਵਿੱਚ ਜਦੋਂ ਕਈ ਵਾਰ ਪੁਲਿਸ ਨੇ ਇੱਥੇ ਬੜਾ ਕੋਈ ਗਰੋਹ ਫੜਨ ਲਈ ਨਾਕਾ ਲਾਇਆ ਹੁੰਦਾ ਨਾ, ਤਾਂ ਛੋਟੇ-ਮੋਟੇ ਚੋਰ ਵੀ ਫੜ ਹੋ ਜਾਂਦੇ ਉਹਦੇ ਵਿੱਚ।
ਜੀ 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 ਯੈਸ।
ਸੋ ਇਸ ਲਈ ਇਸ ਜਾਂਚ ਦੇ ਵਿੱਚ ਕਈ ਹੋਰ ਤਰ੍ਹਾਂ ਦੇ ਫੜ ਹੋ ਜਾਣੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਇਹ ਜਾਂਚ ਮੁਕੰਮਲ ਇਸ ਪੱਖੋਂ ਸੀਗੀ ਕਿ ਕੋਈ ਹਾਦਸਾ ਨਾ ਵਾਪਰੇ।
ਹੂੰ ਹੂੰ ਬਸ ਬਸ ਬਿਲਕੁਲ ਜੀ, ਬਿਲਕੁਲ। ਇਸੇ ਕਰਕੇ ਹੁਣ ਕਈ ਸਾਡੇ ਸੁਣਨ ਵਾਲੇ ਦੱਸ ਰਹੇ ਨੇ ਕਿ ਪੰਜ ਪੰਜ ਘੰਟੇ ਫਲਾਈਟ ਤੋਂ ਪਹਿਲਾਂ ਉਹਨਾਂ ਨੂੰ ਪਹੁੰਚਣਾ ਪੈ ਰਿਹਾ।
ਬਿਲਕੁਲ।
ਕਈ ਫਲਾਈਟਸ ਪਿਛਲੇ ਦਿਨਾਂ 'ਚ ਇਹੋ ਜਿਹੀਆਂ ਹੋਈਆਂ, ਯਾਤਰੀ ਚਲੇ ਗਏ, ਉਹਨਾਂ ਦਾ ਸਮਾਨ ਕਿਸੇ ਦਾ ਨਹੀਂ ਗਿਆ।
ਹੂੰ
ਸਮਾਨ ਦੀ ਇੱਥੇ ਜ਼ਿਆਦਾ ਪੁਣਛਾਣ ਕੀਤੀ ਜਾ ਰਹੀ ਆ, ਐਂਡ ਉਹੀ ਉਹਦਾ ਰੀਜ਼ਨ ਇਹੀ ਆ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਅਣਹੋਣੀ ਤੋਂ ਬਚਾਅ ਕੀਤਾ ਜਾ ਸਕੇ।
ਬਚਾ ਦਿੱਤਾ।
ਦੀਪਕ ਜੀ, ਸਮਾਂ ਦੇਣ ਲਈ ਬਹੁਤ ਧੰਨਵਾਦ, thank you ਜੀ। ਕੱਲ੍ਹ ਫੇਰ ਗੱਲ ਕਰਦੇ ਹਾਂ, ਸਤਿ ਸ਼੍ਰੀ ਅਕਾਲ।